ਨਾ ਉਹ ਘਸੁੰਨ ਮਾਰਦਾ, ਨਾ ਉਹ ਲੱਤ ਮਾਰਦਾ, ਜਦੋਂ ਵੀ ਮਾਰਦਾ ਮੱਤ ਮਾਰਦਾ। ਤੇ ਮੱਤ ਵੱਜੀ ਆ ਸਿੱਧਮ ਸਿੱਧੀ। ਮੂਹਰੇ ਸੈਂਕੜੇ ਬੰਦਾ ਬੈਠਾ, ਸੈਂਕੜੇ ਬੰਦੇ ਬੈਠੇ ਮੂਹਰੇ, ਉਹਨਾਂ ਨੂੰ ਇਹ ਤਾਂ ਪਤਾ ਹੋਊ ਵੀ ਉਹ ਰਿਸੈਪਸ਼ਨ ਤੇ ਚੱਲੇ ਆ, ਕਿਸੇ ਮੈਰਿਜ ਪਾਰਟੀ ਤੇ ਚੱਲੇ ਆ, ਕਿਸੇ ਆਰਕੈਸਟਰਾ ਤੇ ਚੱਲੇ ਆ ਜਾਂ ਸ਼ਹਾਦਤ ਦੇ ਪ੍ਰੋਗਰਾਮ ਤੇ ਚੱਲੇ।
ਹਾਂਜੀ, ਹੂੰ
ਤੇ ਜਿਹੜੇ ਲੋਕ ਗਏ ਉਹ ਲੋਕਾਂ ਨੂੰ ਇੱਕ ਗਾਣੇ ਨੇ ਭਰਮਾ ਲਿਆ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨਾਲ ਉਹ ਗਾਣਾ ਵੱਡਾ ਹੋ ਗਿਆ, ਉਹਨਾਂ ਨੂੰ ਨੱਚਣਾ ਵੱਡਾ ਹੋ ਗਿਆ। Bir singh ਦੀ ਆੜ 'ਚ ਤੁਸੀਂ ਦੂਜਿਆਂ ਨੂੰ ਸਰਟੀਫਿਕੇਟ ਕਿਵੇਂ ਦੇ ਸਕਦੇ ਹੋ ਵੀ ਉਹ ਦੋਸ਼ੀ ਨਹੀਂ? ਇਹ ਜਿਹੇ ਮੁੱਦੇ ਸੈਂਸਿਟਿਵ ਬਹੁਤ ਹੁੰਦੇ ਆ, ਜਿੱਥੇ ਧਰਮ ਦਾ ਨਾਂ ਆ ਜਾਂਦਾ ਹਰ ਬੰਦਾ ਕੰਨੀ ਕਤਰਾਉਂਦਾ। ਹੁਣ ਜੇ ਤੁਸੀਂ ਕਹੋ ਵੀ ਮੈਂ ਪੰਜ ਮਿੰਟਾਂ 'ਚ ਹੀ ਆਪਦੇ ਜਿਹੜੇ ਵਿਚਾਰ ਆ ਉਹ ਇੱਕ ਇਸ ਗਲਤੀ ਤੋਂ ਬਾਅਦ bir singh ਦੇ ਮਾਮਲੇ 'ਚ ਆਪਦੇ ਬਦਲਣਾ ਜਾਂ ਹੋਰ ਲੋਕਾਂ ਪ੍ਰਤੀ ਬਦਲਣਾ, ਮੈਨੂੰ ਲੱਗਦਾ ਉਹ ਇਨਸਾਫ ਨਹੀਂ ਹੋਊਗਾ।
ਹੂੰ ਬਿਲਕੁਲ ਜੀ,
ਮਾਫੀ ਦਿਲੋਂ ਮੰਗੀ ਗਈ ਕਿ ਖਾਨਾ ਪੂਰਤੀ ਕੀਤੀ ਗਈ, ਅੱਗੇ ਤੋਂ ਸਬਕ ਲਿਆ ਕਿ ਨਹੀਂ ਲਿਆ, ਇਹ ਚੀਜ਼ਾਂ ਤੇ ਆਪਾਂ ਵਿਚਾਰਾਂ ਕਰਨੀਆਂ।
ਸਹੀ ਹੈ ਜੀ। ਹਾਂਜੀ,
ਕੱਲੀ ਨਿੰਦਿਆ ਜਾਂ ਨਿੰਦਿਆ ਦੇ ਮਾਮਲੇ ਨਾਲ ਨਹੀਂ ਆਪਾਂ ਇਹ ਸ਼ੋਅ ਕਰ ਰਹੇ, ਤੇ ਨਾ ਆਪਾਂ ਕਲੀਨ ਚਿੱਟ ਦੇਣ ਆਏ ਇੱਥੇ।
ਬਿਲਕੁਲ ਜੀ। ਹੂੰ ਹੂੰ ਤੁਸੀਂ ਜੁੜ ਚੁੱਕੇ ਹੋ ਪੇਂਡੂ ਆਸਟ੍ਰੇਲੀਆ ਨਾਲ ਤੇ ਸਾਰੇ ਦੇਖਣ ਤੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਵੰਤ ਸਿੰਘ, ਤੁਹਾਡਾ ਆਪਣਾ ਹੋਸਟ ਤੇ ਦੋਸਤ। ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਵਾਂ ਮੁੱਦਾ, ਨਵੀਂ ਗੱਲਬਾਤ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਤੇ ਮੇਰੇ ਨਾਲ ਬੈਠੇ ਨੇ, ਸਾਡਾ ਸਾਥ ਦੇਣਗੇ, ਸਾਡੇ ਨਾਲ ਗੱਲਬਾਤ ਕਰਨਗੇ ਬਾਈ mintu brar ਜੀ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫੇਰ ਗੱਲ ਨੂੰ ਅੱਗੇ ਤੋਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ ਸਿੰਘ ਤੇ ਸਾਰੇ ਹੀ ਪੇਂਡੂ ਆਸਟ੍ਰੇਲੀਆ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਆਪਾਂ ਵੀ ਚੜ੍ਹਦੀ ਕਲਾ 'ਚ ਹਾਂ।
ਹੋਰ ਬਾਈ ਜੀ, ਕੀ ਹਾਲ ਚਾਲ ਨੇ? ਠੰਡ ਨੇ?
ਬਹੁਤ ਵਧੀਆ, ਠੰਡ ਨਜ਼ਾਰੇ ਦੇ ਰਹੀ ਹੈ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ ਤੇ ਇਸ ਵਾਰ ਜਿਹੜੇ ਮੀਂਹਾਂ ਦੀ ਲੇਟ ਆਮਦ ਹੋਈ ਆ ਉਹ ਕਿਤੇ ਡਰ ਦਾ ਘਰ ਬਣੀ ਹੋਈ ਸੀ, ਪਰ ਸੋਹਣੇ ਮੀਂਹ ਪੈ ਰਹੇ ਆ ਪਿਛਲੇ ਕੁਝ ਦਿਨਾਂ 'ਚ।
ਹੂੰ ਤੁਹਾਡੇ ਖੇਤੀਬਾੜੀ ਵਧੀਆ ਹੁਣ?
ਖੇਤੀਬਾੜੀ ਮੀਂਹ ਬਹੁਤ ਸੋਹਣੇ ਪੈ ਰਹੇ ਆ, ਹੁਣ ਉਹਦਾ ਸ਼ਾਇਦ ਆਉਣ ਵਾਲੇ ਦਿਨਾਂ 'ਚ ਰਿਜ਼ਲਟ ਆਉਣਾ।
ਚਲੋ ਚੰਗੀ ਗੱਲ ਹੈ।
ਜੀ
ਆਪਣੇ ਇੱਥੇ ਠੰਡ ਪੈ ਰਹੀ ਹੈ ਤੇ ਦੂਜੇ ਪਾਸੇ ਆਪਣੇ ਗਰਮੀ ਹੈ, ਤੇ ਗਰਮੀਆਂ ਤੋਂ ਯਾਦ ਆਇਆ ਆਪਣੇ ਸ਼ਹਾਦਤਾਂ ਦੇ ਦਿਨ ਹੁਣ ਸੀਗੇ ਤੇ ਉਹਦੇ 'ਤੇ ਕਾਫੀ ਮੁੱਦਾ ਇੱਕ ਵਧਿਆ ਹੋਇਆ, ਮੈਂ ਕਹਿੰਦਾ ਉਹ 'ਤੇ ਗੱਲ ਕਰੀਏ ਆਪਾਂ।
ਜੀ ਆ ਬਿਲਕੁਲ ਜੀ, ਪਿਛਲੇ ਇੱਕ ਦੋ ਦਿਨਾਂ ਦਾ ਇੱਕ ਮੁੱਦਾ, ਕਈ ਵਾਰੀ ਨਾ ਕੋਈ ਮੁੱਦੇ ਅਚਨਚੇਤ ਹੀ ਖੜੇ ਹੋ ਜਾਂਦੇ ਜਿਨ੍ਹਾਂ ਬਾਰੇ ਸੁਪਨਾ ਵੀ ਨਹੀਂ ਲਿਆ ਹੁੰਦਾ ਤਾਂ ਸੋਚਿਆ ਵੀ ਨਹੀਂ ਹੁੰਦਾ ਕਿਸੇ ਨੇ, ਉਹੀ ਮੁੱਦਾ ਆਪਾਂ ਅੱਜ ਵਿਚਾਰਨਾ ਬਣਦਾ।
ਬਿਲਕੁਲ ਜੀ, ਹਾਂਜੀ
ਸਾਨੂੰ ਕਈ ਵਾਰੀ ਕੀ ਹੁੰਦਾ ਨਾ ਸੁਖਵੰਤ, ਇੱਥੇ ਇਹ ਜਿਹੇ ਮੁੱਦੇ ਸੈਂਸਿਟਿਵ ਬਹੁਤ ਹੁੰਦੇ ਆ, ਜਿੱਥੇ ਧਰਮ ਦਾ ਨਾਂ ਆ ਜਾਂਦਾ ਹਰ ਬੰਦਾ ਕੰਨੀ ਕਤਰਾਉਂਦਾ।
ਬਿਲਕੁਲ ਜੀ। ਮੈਂ ਵੀ ਨਹੀਂ ਚਾਹੁੰਦਾ ਸੀਗਾ ਵੀ ਆਪਾਂ ਇਹ ਗੱਲ ਛੇੜੀਏ, ਪਰ ਕਿਤੇ ਨਾ ਕਿਤੇ ਜੇ ਆਪਾਂ ਗੱਲ ਨਹੀਂ ਕਰਾਂਗੇ ਤੇ ਉਹ ਵੀ ਮਤਲਬ ਕਿ ਵੀ ਕੋਈ ਦੋਸ਼ੀ ਆ ਜੀ।
ਤੇ ਉਸ ਹਾਂ ਇਸ ਗੱਲ ਦੇ ਉੱਤੇ ਗੱਲ ਕਰੀਏ ਜੀ, ਉਹ 'ਚ ਵੀ ਦੋਸ਼ੀ ਆ, ਦੋਸ਼ੀ ਉਹ ਜਾਂ ਦੂਜਾ ਦੋਸ਼ੀ ਆਪਾਂ ਇਹ ਹੋ ਜਾਂਦੇ ਆ ਵੀ ਜਦੋਂ ਤੁਹਾਡੇ ਜਾਣਕਾਰ ਸੱਜਣ ਮਿੱਤਰ ਵੀ ਉੱਥੇ ਜੁੜੇ ਹੋਣ ਉਹਨਾਂ ਉਸ ਅਦਾਰੇ ਨਾਲ ਜਾਂ ਉਹਨਾਂ ਲੋ ਚੀਜ਼ਾਂ ਨਾਲ, ਤੁਸੀਂ ਉਹਨਾਂ ਨੂੰ ਜਾਣਦੇ ਹੋ ਵਿੱਚੋਂ, ਉਦੋਂ ਵੀ ਤੁਹਾਡੇ ਤੇ ਇਹ ਆ ਜਾਂਦਾ ਵੀ ਹੁਣ ਕਿੱਥੇ ਗਏ ਤੁਸੀਂ, ਹੁਣ ਕਿਉਂ ਨਹੀਂ ਬੋਲੇ, ਕਿੱਧਰ ਗਈ ਤੁਹਾਡੀ ਬਲੈਕ ਐਂਡ ਵਾਈਟ ਪਾਲਿਸੀ?
ਹੂੰ
ਸੋ ਇਹ ਪਾਲਿਸੀਆਂ ਦੇ ਤਹਿਤ ਜੇ ਗੱਲ ਕਰੀਏ ਜਾਂ ਇਮਾਨਦਾਰੀ ਨਾਲ ਗੱਲ ਕਰੀਏ, ਅਸੀਂ ਕਿਸੇ ਨੂੰ ਇੱਥੇ ਨਾ ਨਿੰਦਣਾ ਨਾ ਭੰਡਣਾ।
ਆਪਣੇ ਸ਼ੋਅ ਦਾ ਹੀ ਦੂਜਾ ਪੱਖ ਹੈ ਜੀ ਨਾ ਜੀ, ਆਪਾਂ ਉਹਦਾ ਦੂਜਾ ਪੱਖ ਹੀ ਦੇਣਾ।
ਦੂਜਾ ਪੱਖ ਆ, ਦੂਜਾ ਪੱਖ ਦੇਣਾ
ਪੱਖ ਉਹਦੇ ਹੋਰ ਵੀ ਹੋ ਸਕਦੇ ਨੇ, ਪਰ ਸਾਡੇ ਵੱਲੋਂ ਜਿਹੜਾ ਅਸੀਂ ਦੇ ਸਕਦੇ ਹਾਂ।
ਬਿਲਕੁਲ। ਦੂਜਾ ਇਹ ਆ ਵੀ ਆਪਾਂ ਤਾਂ ਬਲੈਕ ਐਂਡ ਵਾਈਟ ਪਾਲਿਸੀ ਜੇ ਕਹਿਣੇ ਆ ਤਾਂ ਬਲੈਕ ਐਂਡ ਵਾਈਟ 'ਚ ਹੀ ਗੱਲ ਕਰਾਂਗੇ ਵੀ ਜਿੱਥੇ ਜਿਹੜੀ ਚੀਜ਼ ਗਲਤ ਆ ਗਲਤ ਆ, ਜਿੱਥੇ ਜਿਹੜੀ ਚੀਜ਼ ਸਹੀ ਆ ਉਹ ਸਹੀ ਆ।
ਜੀ।
ਜੇ ਤੁਸੀਂ ਕਹੋ ਅੱਜ ਇਹ ਮੈਂ ਪਹਿਲਾਂ ਦੱਸ ਦਿਆਂ ਵੀ ਜਿਹੜਾ bir singh ਗਾਇਕ ਤੇ ਗੀਤਕਾਰ ਆ, ਜਿਨ੍ਹਾਂ ਦਾ ਮੁੱਦਾ ਭਖ ਰਿਹਾ ਹੁਣ ਪਿਛਲੇ ਦਿਨੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਮੌਕੇ ਤੇ ਜਿਹੜਾ ਉੱਥੇ ਸਟੇਜ ਦੇ ਉੱਤੇ ਜਿਹੜਾ ਡਾਂਸ ਹੋਇਆ ਜਾਂ ਜਿੱਦਾਂ ਦਾ ਮਾਹੌਲ ਹੋਇਆ, ਉਹਦੇ ਬਾਰੇ 'ਚ ਬਹੁਤ ਜ਼ਿਆਦਾ ਚਰਚਾ ਚੱਲ ਰਹੀ ਆ।
ਹਾਂਜੀ
ਭਾਵੇਂ ਉਹਦੇ ਤੇ ਬਹੁਤ ਤੇਜ਼ੀ ਨਾਲ ਐਕਸ਼ਨ ਹੋ ਰਹੇ ਆ, ਹੋਏ ਵੀ ਆ, ਪਰ ਫੇਰ ਵੀ ਕਿਤੇ ਨਾ ਕਿਤੇ ਇਹ ਗੱਲਾਂ ਚੱਲ ਰਹੀਆਂ। ਮੁੱਦਾ ਤਾਂ ਹੈਗਾ ਇਹ।
ਹਾਂਜੀ।
ਹੁਣ ਜੇ ਤੁਸੀਂ ਕਹੋ ਵੀ ਮੈਂ ਪੰਜ ਮਿੰਟਾਂ 'ਚ ਹੀ ਆਪਦੇ ਜਿਹੜੇ ਵਿਚਾਰ ਆ ਉਹ ਇੱਕ ਇਸ ਗਲਤੀ ਤੋਂ ਬਾਅਦ bir singh ਦੇ ਮਾਮਲੇ 'ਚ ਆਪਦੇ ਬਦਲਣਾ ਜਾਂ ਹੋਰ ਲੋਕਾਂ ਪ੍ਰਤੀ ਬਦਲਣਾ, ਮੈਨੂੰ ਲੱਗਦਾ ਉਹ ਇਨਸਾਫ ਨਹੀਂ ਹੋਊਗਾ।
ਹੂੰ ਬਿਲਕੁਲ ਜੀ।
ਸਾਨੂੰ ਸਮਾਂ ਦੇਣਾ ਪਊਗਾ, ਸਾਨੂੰ ਦੇਖਣੀ ਪੈਣੀ ਹੈ ਗਲਤੀ ਕਿੰਨੀ ਦੂਰ ਗਈ, ਗਲਤੀ ਨੂੰ ਕਿੰਨਾ ਢੱਕਣ ਦੀ ਕੋਸ਼ਿਸ਼ ਕੀਤੀ ਗਈ, ਗਲਤੀ ਕਰਕੇ ਮੰਨੀ ਗਈ ਕਿ ਨਹੀਂ ਮੰਨੀ ਗਈ, ਮਾਫੀ ਦਿਲੋਂ ਮੰਗੀ ਗਈ ਕਿ ਖਾਨਾ ਪੂਰਤੀ ਕੀਤੀ ਗਈ, ਅੱਗੇ ਤੋਂ ਸਬਕ ਲਿਆ ਕਿ ਨਹੀਂ ਲਿਆ।
ਹੂੰ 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 ਸਹੀ ਹੈ ਜੀ।
ਇਹ ਚੀਜ਼ਾਂ ਤੇ ਆਪਾਂ ਵਿਚਾਰਾਂ ਕਰਨੀਆਂ।
ਹਾਂਜੀ।
ਹੁਣ ਪਹਿਲੀ ਗੱਲ ਤਾਂ ਇਹ ਵੀ ਮੈਂ ਕੱਲ੍ਹ ਹੀ Facebook ਤੇ ਰਾਤੀ ਪੋਸਟ ਪਾਈ ਹੈ ਤੇ ਉਹਦੇ 'ਚ ਮੈਂ ਕਲੀਅਰ ਕੱਟ ਲਿਖਿਆ ਵੀ ਮੈਂ ਗਾਇਕ bir singh ਨੂੰ ਨਾ ਮਿਲਿਆ ਜ਼ਿੰਦਗੀ 'ਚ, ਨਾ ਮੇਰੀ ਫੋਨ ਤੇ ਗੱਲ ਹੋਈ ਆ, ਕਦੇ ਵੀ ਨਹੀਂ ਹੋਈ ਗੱਲ।
ਹੂੰ
ਇੱਕ ਵਾਰੀ ਮੈਨੂੰ ਲੱਗਦਾ ਮੈਸੇਜ ਮੁਸੇਜ 'ਚ ਮਾੜੀ ਮੋਟੀ ਹੋਈ ਆ, ਪਰ ਮੈਨੂੰ ਵਧੀਆ ਲੱਗਦਾ, ਨੋ ਡਾਊਟ।
ਹਾਂਜੀ ਹਾਂਜੀ। ਨਹੀਂ, ਉਹਨਾਂ ਦੀ ਜਿਹੜੀ ਲਿਖਣੀ ਹੈ ਜਾਂ ਉਹਨਾਂ ਦੀ ਗਾਇਕੀ ਹੈ ਬਹੁਤ ਹੀ ਆਲਾ ਦਰਜੇ ਦੀ।
ਠੀਕ ਆ, ਕਿਤੇ ਕਿੰਤੂ ਨੂੰ ਅੱਜ ਤਾਈਂ ਥਾਂ ਨਹੀਂ ਥਿਆ।
ਹਾਂਜੀ
ਠੀਕ ਆ, ਐਵੇਂ ਕੋਈ ਕੁਝ ਅੱਜ ਮੈਂ ਇੱਕ ਵਿਚਾਰ ਬਦਲਣਾ ਆਪਦੇ, ਇੱਕ ਇੱਕ ਗਲਤੀ ਹੋ ਗਈ ਜਾਂ ਜਿਵੇਂ ਵੀ ਹੋ ਗਈ, ਕੁਝ ਵੀ ਹੋ ਗਿਆ, ਤੇ ਉਹਦੇ ਲਈ ਮੈਂ ਆਪਦੇ ਵਿਚਾਰ ਨਹੀਂ ਬਦਲੂੰਗਾ।
ਬਿਲਕੁਲ। ਹੂੰ
ਉਹਨਾਂ ਦਾ ਪਿਛਲਾ ਜਿਹੜਾ ਕਰਮ ਆ, ਬਾਬੇ ਨਾਨਕ ਦਾ ਪੁੱਤਰ ਵਾਲੀਆਂ ਗੱਲਾਂ ਜਾਂ ਜੋ ਵੀ ਉਹਨਾਂ ਦੇ ਮਿੱਠੇ ਆਵਾਜ਼ ਤੇ ਮਿੱਠੇ ਗੀਤ ਗਾਏ, ਪਿੱਛੇ ਜੇ ਸ਼ਲੋਕ ਮਹੱਲਾ ਗਾਇਆ, ਹੁਣ ਉਹਨੂੰ ਮੈਂ ਕਿਵੇਂ ਭੁੱਲ ਜਾਂ?
ਹਾਂਜੀ। ਹੂੰ
ਨਹੀਂ ਭੁੱਲ ਸਕਦਾ ਮੈਂ। ਠੀਕ ਆ, ਆਪਾਂ ਉਹ ਚੀਜ਼ਾਂ ਯਾਦ ਰੱਖਾਂਗੇ ਤੇ ਉਸ ਕਰਕੇ ਕੱਲੀ ਨਿੰਦਿਆ ਜਾਂ ਨਿੰਦਿਆ ਦੇ ਮਾਮਲੇ ਨਾਲ ਨਹੀਂ ਆਪਾਂ ਇਹ ਸ਼ੋਅ ਕਰ ਰਹੇ, ਤੇ ਨਾ ਆਪਾਂ ਕਲੀਨ ਚਿੱਟ ਦੇਣ ਆਏ ਇੱਥੇ।
ਬਿਲਕੁਲ ਜੀ। ਹੂੰ ਹੂੰ
ਸਿੱਧੀ ਜਿਹੜਾ ਹੁਣ ਸੈਂਸਿਟਿਵ ਮੁੱਦਾ ਕੀ ਆ ਵੀ ਆਪਾਂ ਕਲੀਨ ਚਿੱਟ ਵੀ ਨਹੀਂ ਦੇਣੀ ਇਸ ਲਈ। ਜੇ ਹਾਂ, ਜੇਕਰ ਘਰੇ ਪਰਿਵਾਰ 'ਚ ਇੱਕ ਬੱਚਾ ਗਲਤੀ ਕਰ ਗਿਆ, ਉਹਨੂੰ ਆਪਾਂ ਨਾ ਤਾਂ ਘਰੋਂ ਕੱਢ ਸਕਦੇ ਹਾਂ, ਨਾ ਉਹਨੂੰ ਮਾਰ ਸਕਦੇ ਹਾਂ।
ਨਹੀਂ, ਆਪਾਂ ਕੌਣ ਹੁੰਦੇ ਹਾਂ ਚਿੱਟ ਦੇਣ ਵਾਲੇ? ਹਾਂਜੀ। ਹੂੰ ਹਾਂਜੀ।
ਠੀਕ ਆ, ਇੱਕ ਬਹੁਤ ਵੱਡਾ ਪਰਿਵਾਰ ਆ ਸਾਡਾ, ਧਰਮ ਦਾ, ਸਿੱਖ ਸਿੱਖੀਜ਼ਮ ਦਾ, ਜਿਵੇਂ ਵੀ ਲਾਈਏ, ਪੰਜਾਬੀਆਂ ਦਾ। ਉਹਦੇ 'ਚ ਪਹਿਲਾ ਐਕਸ਼ਨ ਤਾਂ ਇਹ ਹੁੰਦਾ ਨਾ ਵੀ ਪਰਿਵਾਰ ਉਹਨੂੰ ਝਿੜਕਦਾ, ਉਹ ਬੱਚਾ ਜੇ ਅਹਿਸਾਸ ਮੰਨਦਾ ਇਸ ਗੱਲ ਦਾ, ਉਹਨੂੰ ਲੱਗਦਾ ਗਲਤੀ ਹੋ ਗਈ ਹੋ ਗਿਆ, ਤੇ ਉਹ ਆਪਦਾ ਮਾਫੀ ਮੰਗਦਾ, ਐਕਟ ਕਰਦਾ, ਅੱਗੇ ਤੋਂ ਸੁਧਰਦਾ, ਤਾਂ ਮੈਨੂੰ ਲੱਗਦਾ ਵੀ ਉਹਨੂੰ ਬੱਚੇ ਨੂੰ ਮਾਫ ਕਰਕੇ ਉਵੇਂ ਹੀ ਘਰੇ ਰਹਿਣਾ ਹੁੰਦਾ ਤੇ ਉਵੇਂ ਹੀ ਸਾਰਾ ਕੁਝ ਚੱਲਣਾ ਹੁੰਦਾ।
ਹੂੰ ਹੂੰ ਹੂੰ
ਠੀਕ ਆ, ਇੱਕ ਗੱਲ ਤਾਂ ਕਲੀਅਰ ਆ ਵੀ ਸਾਡੀ ਯਾਦ ਸ਼ਕਤੀ ਬਹੁਤ ਕਮਜ਼ੋਰ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਅਸੀਂ ਇਹ ਇਹ ਮੁੱਦਾ ਵੀ ਸਾਡੇ ਲਈ ਕੁਝ ਦਿਨਾਂ ਦਾ ਹੀ ਆ, ਆ ਸ਼ਾਇਦ ਹੋ ਸਕਦਾ ਆਪਣਾ ਸ਼ੋਅ ਪੈਂਦੇ ਪੈਂਦੇ ਮੁੱਦਾ ਖਤਮ ਵੀ ਹੋ ਜੇ।
ਹੂੰ ਹਾਂਜੀ। ਹੂੰ ਹੂੰ
ਠੀਕ ਆ, ਇਹ ਇਹ ਵੀ ਇੱਕ ਸੱਚਾਈ ਆ। ਪਰ ਦੂਜੇ ਪਾਸੇ ਸਾਰੇ ਘਟਨਾਕ੍ਰਮ ਬਾਰੇ ਮੈਂ ਦੱਸ ਦਿਆਂ, ਤੁਸੀਂ ਕੁਝ ਕੁ ਦਿਨਾਂ ਦੇ ਸੋਸ਼ਲ ਮੀਡੀਆ ਤੋਂ ਗਾਇਬ ਸੀ ਤਾਂ ਕਰਕੇ।
ਮੈਂ ਅੱਜ ਕੱਲ੍ਹ ਕਿੰਨੀ ਉਹਨੇ ਡੀਟੌਕਸ 'ਚ ਚੱਲ ਰਿਹਾ, ਡਾਟਾ ਡੀਟੌਕਸ।
ਜੀ ਜੀ ਸੋ ਮੈਂ ਤਾਂ ਕਰਕੇ ਇਸ ਗੱਲ ਦੇ ਉੱਤੇ ਤੁਹਾਨੂੰ ਇੱਕ ਦੱਸਣੀ ਚਾਹਣਾ ਵੀ ਪਿਛਲੇ ਦਿਨੀ ਭਾਈ ਵੀਰ ਬੀਰ ਸਿੰਘ ਜਿਹੜੇ ਗਾਇਕ ਆ, ਉਹ ਇੱਥੇ ਆਏ ਹੋਏ ਸੀ, ਮੈਲਬਨ ਦੇ ਵਿੱਚ ਸ਼ੋਅ ਕਰਕੇ ਗਏ ਆ, ਬਹੁਤ ਵਾਹਵਾ ਖੱਟ ਕੇ ਗਏ ਆ, ਵਧੀਆ ਸੀ।
ਹੂੰ
ਉੱਥੋਂ ਡਾਇਰੈਕਟ ਹੀ ਉਹਨਾਂ ਦੇ ਦੱਸਣ ਮੁਤਾਬਕ ਉਹ ਸ਼੍ਰੀਨਗਰ ਪਹੁੰਚੇ ਆ।
ਠੀਕ ਹੈ ਜੀ।
ਉੱਥੇ ਭਾਸ਼ਾ ਵਿਭਾਗ ਪੰਜਾਬ ਵੱਲੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਮੌਕੇ ਤਿੰਨ ਰੋਜ਼ੇ ਪ੍ਰੋਗਰਾਮ ਸੀ।
ਠੀਕ ਹੈ ਜੀ।
ਉਹਨੂੰ ਇਦਾਂ ਨਹੀਂ ਆਪਾਂ ਇਹ ਨਹੀਂ ਵੀ ਕਰ ਸਕਦੇ, ਉਹਨੂੰ ਸਮੇਟ ਨਹੀਂ ਸਕਦੇ। ਜਿਹੜਾ ਇਹ ਪ੍ਰੋਗਰਾਮ ਸੀ, ਇੱਕ ਪ੍ਰੋਗਰਾਮ ਸੀ ਉਹ ਚੋਂ।
ਹਾਂਜੀ।
ਉਦੋਂ ਪਹਿਲਾਂ ਸੈਮੀਨਾਰ ਵੀ ਹੋਇਆ, ਉਦੋਂ ਪਹਿਲਾਂ ਮੇਰੇ ਹਿਸਾਬ ਨਾਲ ਕਾਵ ਇੱਕ ਪ੍ਰੋਗਰਾਮ ਸੀ ਜਿੱਥੇ ਕਵਿਤਾ ਵੀ ਗਾਇਨ ਹੋਈ,
ਹਾਂਜੀ।
ਚਿੰਤਨ ਵੀ ਹੋਇਆ।
ਠੀਕ ਹੈ ਜੀ।
ਪਰ ਉਹ ਸਟੈਪ ਬਾਈ ਸਟੈਪ ਜਿਵੇਂ ਸੈਮੀਨਾਰ ਹੁੰਦੇ ਆ ਉਵੇਂ ਹੋਏ ਆ।
ਠੀਕ ਹੈ ਜੀ।
ਪਰ ਇਹ ਇੱਕ ਸ਼ਾਮ ਇਹ ਵੀ ਸੀਗੀ ਜਿਹ ਚ ਜਿਹੜੀ ਐਡਵਰਟਾਈਜ਼ਮੈਂਟ ਕੀਤੀ ਗਈ ਜਾਂ ਭਾਸ਼ਾ ਵਿਭਾਗ ਨੇ ਜਿਹੜੇ ਮਨਸ਼ਾ ਨਾਲ ਕੀਤੀ ਗਈ, ਉਹਦੇ ਚ ਲਿਖਿਆ ਆਤਮ ਗਾਇਨ।
ਓਕੇ। ਠੀਕ ਹੈ ਜੀ।
ਹੁਣ ਆਤਮ ਗਾਇਨ ਦਾ ਮਾਇਨੇ ਤੁਸੀਂ ਸਮਝੋਗੇ ਤਾਂ ਉਹ ਇਹਨੂੰ ਧਰਮ ਨਾਲ ਜੋੜ ਕੇ ਆਪਾਂ ਦੇਖ ਸਕਦੇ ਹਾਂ, ਅਧਿਆਤਮਿਕ ਹੀ ਜੋੜ ਸਕਦੇ ਹਾਂ, ਇਹਨੂੰ ਨੱਚਣਾ ਗਾਉਣਾ ਤੇ ਉਹ ਨਹੀਂ ਰੱਖ ਸਕਦੇ, ਠੀਕ ਆ।
ਹੂੰ ਹੂੰ ਠੀਕ ਹੈ ਜੀ। ਹਾਂਜੀ।
ਹੁਣ ਕੀ ਹੋਇਆ, ਕਾਰਡ ਇਹ ਛਪੇ ਆ, ਸੋਸ਼ਲ ਮੀਡੀਆ ਤੇ ਪੋਸਟਰ ਇਹ ਚੱਲੇ ਆ, ਸਟੇਜ ਦੇ ਉੱਤੇ ਇਹ ਪੋਸਟਰ ਲੱਗਿਆ, ਠੀਕ ਆ, ਵੀ ਆਤਮ ਗਾਇਨ ਗਾਇਨ bir singh ਨਾਲ, ਠੀਕ ਆ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਹੁਣ ਉੱਥੇ ਸ਼ਾਇਦ ਮੈਨੂੰ ਲੱਗਦਾ bir singh ਨੂੰ ਚੁਣਨ ਦਾ ਕਾਰਨ ਨੌਵਾਂ ਸ਼ਲੋਕ ਮਹੱਲਾ ਨੌਵਾਂ ਦਾ ਪਿੱਛੇ ਜੇ ਜਿਹੜਾ ਉਹਨਾਂ ਨੇ ਗਾਇਨ ਕੀਤਾ ਫਿਲਮ ਦੇ ਵਿੱਚ, ਜਿਹੜੀ ਕਾਮਾਗਾਟਾ ਮਾਰੂ ਤੇ ਫਿਲਮ ਬਣਾਈ ਸੀ ਜੱਸੜ ਸਾਹਿਬ ਨੇ, ਉਹ ਉਹ ਫਿਲਮ ਦੇ ਉਸ ਗਾਇਨ ਕਰਕੇ ਸ਼ਾਇਦ ਕੀਤਾ ਹੋਵੇ, ਕਿਉਂਕਿ ਹਾਂ ਉਹਨਾਂ ਦੀ ਲੇਖਣੀ ਉਹ ਸੀਗਾ, ਪਰ ਨੌਵੇਂ ਪਾਤਸ਼ਾਹ ਜੀ ਨਾਲ ਜੋੜ ਕੇ ਜੇ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਉਹ ਉਹ ਸਭ ਤੋਂ ਵੱਡਾ ਕਾਰਨ ਬਣਿਆ ਉਹ ਇਹਨਾਂ ਨੂੰ ਚੁਣਨ ਦਾ।
ਉਹਨਾਂ ਦੀ ਹੂੰ ਹੂੰ ਹਾਂ, ਹੋਰ ਵੀ ਕਾਫੀ ਲੇਖਣੀ ਉਹਨਾਂ ਦੀ ਧਾਰਮਿਕ ਹੀ ਹੈ। ਹਾਂਜੀ। ਮੈਨੂੰ ਲੱਗਦਾ ਉਹ ਰੀਜ਼ਨ ਹੋ ਸਕਦਾ। ਹਾਂਜੀ। ਠੀਕ ਹੈ ਜੀ।
ਚਲੋ ਹੁਣ ਇਹ ਉੱਥੇ ਕੀ ਹੁੰਦਾ, ਉੱਥੇ ਉਹ ਸ਼ੁਰੂਆਤ ਆਪਦੇ ਬਾਬੇ ਨਾਨਕ ਤੇਰਾਂ ਤੇਰਾਂ ਤੋਲੂ ਦੇ ਨਾਲ ਕਰਦੇ ਆ, ਪਰ ਛੇਤੀ ਉਸ ਰਾਹ ਤੋਂ ਨਿਕਲ ਕੇ ਆਪਦੇ ਨਾਰਮਲ ਗੀਤਾਂ ਤੇ ਚੱਲ ਜਾਂਦੇ ਆ।
ਠੀਕ ਹੈ ਜੀ।
ਤੇ ਸਟੇਜ ਦੇ ਉੱਤੇ ਪੂਰੇ ਗੁਰਸਿੱਖ ਮੁੰਡੇ ਕੁੜੀਆਂ ਬਾਹਰ ਥੱਲੇ ਬੀਬੀਆਂ ਸਟੇਜ ਚੜ੍ਹ ਜਾਂਦੀਆਂ, ਵੀ ਪੂਰਾ ਉਹ ਮਾਹੌਲ ਜਿਹੜਾ ਇੱਕ ਹੁੰਦਾ, ਉਹਨੂੰ ਮੈਂ ਕੋਈ ਸ਼ਬਦ ਨਹੀਂ ਬੋਲੂੰਗਾ, ਉਹ ਮਾਹੌਲ ਹੋ ਜਾਂਦਾ ਉੱਥੇ, ਬਣ ਜਾਂਦਾ, ਠੀਕ ਆ।
ਹੂੰ ਹੂੰ ਹਾਂਜੀ। ਹਾਂਜੀ।
ਹੁਣ ਗੱਲ ਇਹ ਆ ਗਈ ਵੀ ਇਸ ਤੋਂ ਬਾਅਦ ਜਦੋਂ ਇਹ ਮੁੱਦਾ ਉੱਠ ਖੜਿਆ, ਮੁੱਦਾ ਉੱਠਣ ਤੋਂ ਬਾਅਦ bir singh ਨੇ ਜ ਬਿਲਕੁਲ ਨਹੀਂ ਦੇਰੀ ਕੀਤੀ, ਸਟੇ ਕੈਮਰੇ ਦੇ ਸਾਹਮਣੇ ਆ ਕੇ ਇਸ ਗੱਲ ਨੂੰ ਮੰਨ ਲਿਆ ਵੀ ਹੋ ਗਈ ਗਲਤੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਉਹਨਾਂ ਨੇ ਗਲਤੀ ਦਾ ਕਾਰਨ ਇਹ ਦੱਸਿਆ ਵੀ ਮੈਂ ਸਿੱਧਾ ਆ ਰਿਹਾ ਮੈਲਬਨ ਤੋਂ, ਮੈਨੂੰ ਕੁਝ ਨਹੀਂ ਪਤਾ ਵੀ ਮੈਨੂੰ ਇਹ ਕਿਹਾ ਗਿਆ ਸ਼੍ਰੀਨਗਰ 'ਚ ਪ੍ਰੋਗਰਾਮ ਆ ਤੇ ਮੇਰੀ ਟੀਮ ਨੇ ਮੈਨੂੰ ਦੱਸਿਆ ਨਹੀਂ, ਤੇ ਮੈਂ ਸਟੇਜ ਤੇ ਆ ਕੇ ਪਿੱਛੇ ਨਹੀਂ ਝਾਕਿਆ, ਮੈਂ ਆਡੀਅੰਸ ਕਨੀ ਝਾਕੀ ਹੈ, ਜੇ ਮੈਂ ਪਿੱਛੇ ਝਾਕ ਲੈਂਦਾ ਫਿਰ ਵੀ ਐਸੇ ਹੀ ਹੋ ਜਾਂਦਾ।
ਹੂੰ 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 ਹੂੰ
ਹੁਣ ਇਸ ਚੀਜ਼ ਨੂੰ ਕਈ ਬਹਾਨੇ ਕਹਿ ਰਹੇ ਆ, ਇਸ ਚੀਜ਼ ਨੂੰ ਕਈ ਕਹਿ ਰਹੇ ਆ ਵੀ ਵਿੱਚੋਂ ਨਿਕਲਣ ਲਈ ਇਹ ਬਣਾਇਆ ਗਿਆ, ਮਨ ਘੜਤ ਗੱਲ ਹੋ ਗਈ, ਇਹ ਕਿਵੇਂ ਹੋ ਸਕਦਾ ਵੀ ਬੰਦੇ ਨੇ ਆਪਦਾ ਪੋਸਟਰ ਹੀ ਨਾ ਦੇਖਿਆ ਹੋਵੇ।
ਹੂੰ
ਅੱਜ ਦੇ ਸੋਸ਼ਲ ਮੀਡੀਆ ਤੇ ਇੰਨੀਆਂ ਪੋਸਟਾਂ ਪੈਂਦੀਆਂ ਵੀ ਕਿਵੇਂ ਨਾ ਗੱਲ ਹੋਈ ਹੋਵੇ ਭਾਸ਼ਾ ਵਿਭਾਗ ਨਾਲ, ਕਿਸੇ ਤਾਂ ਕਿਤੇ ਗੱਲ ਹੋਈ ਵੀ ਉੱਥੇ ਕੀ ਗਾਉਣਾ ਕੀ ਵਜਾਉਣਾ।
ਹੂੰ ਹੂੰ ਹੂੰ
ਮੈਨੂੰ ਇਹਦੇ 'ਚ ਇਹ ਲੱਗਦਾ ਵੀ ਜਦੋਂ ਤੁਸੀਂ ਇੱਕ ਮੁਕਾਮ ਤੇ ਜਾ ਵੜਦੇ ਹੋ ਨਾ, ਜਾਂ ਇੰਨੇ ਲੈਵਲ ਤੇ ਜਾ ਵੜਦੇ ਹੋ, ਤੁਸੀਂ ਕਈ ਵਾਰੀ ਜ਼ਿਆਦਾ ਰਸ਼ 'ਚ ਹੋ ਜਾਂਦੇ ਹੋ ਤੇ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਦੂਜਿਆਂ ਤੇ ਸੱਟ ਦਿੰਦੇ ਹੋ।
ਹੂੰ ਹੂੰ
ਹੁਣ ਇੰਨੀ ਕੁ ਤਾਂ ਕਾਮਨ ਸੈਂਸ ਆ, ਜਿਹੜਾ ਬੰਦਾ ਐਡੀ ਵਧੀਆ ਲੇਖਣੀ ਲਿਖ ਸਕਦਾ, ਇੰਨੀਆਂ ਵਧੀਆ ਗੱਲਾਂ ਕਰ ਸਕਦਾ, ਉਹ ਬੰਦੇ ਨੂੰ ਇੰਨਾ ਕੁ ਤਾਂ ਗਿਆਨ ਹੋਣਾ ਚਾਹੀਦਾ ਵੀ ਜੇ ਉਹਦੇ ਪ੍ਰੋਗਰਾਮ ਆਤਮ ਗਾਇਨ ਦੇ ਕਰਕੇ ਵੀ ਜੀ ਬੁੱਕ ਹੋਇਆ ਤਾਂ ਉਹ ਗਾਉਣ ਤੋਂ ਪਹਿਲਾਂ ਮਾਈਕ ਤੇ ਜ਼ਰੂਰ ਬੋਲ ਦਿੰਦਾ ਵੀ ਮੈਂ ਇੱਥੇ ਸ਼ਹਾਦਤ, ਉਹ ਪੂਰੇ ਸਿੱਖੀ ਸਰੂਪ ਚ ਹੈ, ਇਹ ਵੀ ਗੱਲ ਧਿਆਨ ਚ ਰੱਖਣੀ ਪਊਗੀ ਵੀ ਮੇਰੇ ਨਾਲੋਂ, ਮੈਂ ਬੈਠਾ ਦਲੀਲਾਂ ਦੇ ਰਿਹਾ, ਤੁਸੀਂ ਦਲੀਲਾਂ ਨਾਲ, ਮੇਰੇ ਨਾਲੋਂ ਉਹ ਵੱਡਾ ਸਿੱਖ ਆ, ਮੇਰੇ ਨਾਲੋਂ ਉਹਨੂੰ ਇਸ ਸਿੱਖੀਜ਼ਮ ਬਾਰੇ ਹੋਰ ਜ਼ਿਆਦਾ ਵੱਡਾ ਗਿਆਨ ਆ।
ਹੂੰ ਹਾਂਜੀ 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 ਬਿਲਕੁਲ। ਹੂੰ ਬਿਲਕੁਲ। ਹੂੰ
ਮੇਰੇ ਮੇਰੇ ਵਰਗੇ ਨੂੰ ਤਾਂ ਬੋਲਣ ਦਾ ਮੌਕਾ ਮਿਲ ਗਿਆ ਇੱਕ, ਬਥੇਰਿਆਂ ਨੂੰ ਮਿਲ ਗਿਆ ਜਿਹੜਾ ਹੁਣ ਗਿਆਨ ਵੰਡਣ ਦਾ ਮੌਕਾ।
ਹੂੰ ਸਹੀ ਗੱਲ ਹੈ ਜੀ। ਹਾਂਜੀ।
ਪਰ ਜੇ ਸੱਚ ਦੇਖੀ ਜਾਈਏ ਤਾਂ ਉਹ ਉਹਦੇ 'ਚ ਕੋਈ ਸਿੱਖੀਜ਼ਮ ਤੇ ਉਹਦੀ ਉਂਗਲ ਨਹੀਂ ਉੱਠਦੀ, ਉਹਦੀ ਸਰੂਪ ਤੇ ਨਹੀਂ ਉਂਗਲ ਉੱਠਦੀ, ਉਹਦੇ ਗਿਆਨ ਤੇ ਨਹੀਂ ਉਂਗਲ ਉੱਠਦੀ। ਉਹਨੂੰ ਸਿੱਖੀਜ਼ਮ ਦੇ ਬਾਰੇ ਜਿਹੜੀਆਂ ਜਿਹੜੇ ਬੰਦੇ ਨੇ ਨੌਵਾਂ ਮਹੱਲਾ ਜਿਹੜੇ ਸ਼ਲੋਕ ਗਾ ਤੇ, ਉਹ ਬੰਦੇ ਨੂੰ ਸਿੱਖੀਜ਼ਮ ਬਾਰੇ ਆਪਾਂ ਸਿਖਾਵਾਂਗੇ ਜਾਂ ਦੱਸਾਂਗੇ।
ਹੂੰ ਹੂੰ
ਜਿਹੜੀ ਨਲਾਇਕੀ ਹੋਈ ਆ ਉਹ ਹੋਈ ਆ।
ਹੂੰ
ਹੁਣ ਜਿਹੜਾ ਉਹ ਭਾਈ bir singh ਹੋਰਾਂ ਨੇ ਕਿਹਾ ਵੀ ਮੈਂ ਭਾਈ ਸਿੱਧਾ ਮੈਲਬਨ ਤੋਂ ਆਇਆ ਤੇ ਮੈਨੂੰ ਸਟੇਜ ਤੇ ਚੜ੍ਹ ਗਿਆ, ਮੈਂ ਸਾਹਮਣੇ ਦੇਖਿਆ, ਉਹ ਆਂਹਦੇ ਜੀ ਜੰਮੂ ਕਸ਼ਮੀਰ ਦੇ ਲੋਕ ਆਂਹਦੇ ਅਸੀਂ ਸਟ੍ਰੈਸਡ ਆ ਬਹੁਤ ਤੇ ਅਸੀਂ ਰਿਲੈਕਸ ਹੋਣਾ ਚਾਹੁੰਦੇ ਹਾਂ ਤੁਹਾਡੇ ਕਰਕੇ ਇੰਨੇ ਚਿਰਾਂ ਦੇ।
ਅੱਛਾ ਜੀ।
ਇਹ ਉਹਨਾਂ ਨੇ ਗੱਲ ਕੀਤੀ ਤੇ ਨਾਲ ਉਹਨਾਂ ਨੇ ਕਿਹਾ ਵੀ ਮੈਂ ਅਕਾਲ ਤਖਤ ਸਾਹਿਬ ਜਾਊਂਗਾ, ਤੇ ਜਲੇ ਵੀ ਕੇ ਦੂਜੇ ਦਿਨ ਅਕਾਲ ਤਖਤ ਸਾਹਿਬ। ਚਲੋ ਉੱਥੇ ਵੀ ਜਥੇਦਾਰ ਸਾਹਿਬ ਨੂੰ ਮਿਲੇ, ਸਾਰੀਆਂ ਗੱਲਾਂ ਹੋਈਆਂ। ਉਦੋਂ ਬਾਅਦ ਜਥੇਦਾਰ ਸਾਹਿਬ ਨੇ ਹੋਰ ਵੀ ਮਿਨਿਸਟਰ ਨੂੰ ਵੀ ਜਿਹੜਾ ਤਲਬ ਕੀਤਾ, ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਵੀ ਤਲਬ ਕੀਤਾ, ਠੀਕ ਆ।
ਠੀਕ ਹੈ, ਠੀਕ ਹੈ ਜੀ।
ਉਹ ਹਜੇ ਇੱਕ ਦੋ ਦਿਨ ਚ ਜਾਣਾ, ਉਹ ਵੀ ਕਰਨਗੇ ਗੱਲ ਜੋ ਵੀ ਹੋਊਗੀ। ਪਰ ਜਿਹੜੀ ਮੇਰੀ ਸੋਚ ਆ ਜਾਂ ਮੈਂ ਜਿਹੜੀ ਚੀਜ਼ ਲਿਖੀ ਆਪਦੀ ਪੋਸਟ 'ਚ ਲਿਖੀ ਆ ਜਾਂ ਲੋਕਾਂ ਨੇ ਵੀ ਉਸ ਗੱਲ ਨੂੰ ਮੰਨਿਆ ਵੀ ਹਾਂ, ਮੈਂ ਕਿਹਾ ਕੀ ਤੁਸੀਂ ਮੰਨਦੇ ਹੋ ਵੀ bir singh ਦੋਸ਼ੀ ਆ?
ਹੂੰ ਹੂੰ
ਤੁਸੀਂ ਸਾਰੇ ਆ ਆਪਾਂ ਇਹੀ ਚੀਜ਼ ਦੇ ਇਕੱਲੇ ਇੱਕ ਤੇ ਚਿੱਕੜ ਸਿੱਟੀ ਜਾਂਦੇ ਨਾ।
ਹੂੰ
ਮੂਹਰੇ ਸੈਂਕੜੇ ਬੰਦਾ ਬੈਠਾ, ਸੈਂਕੜੇ ਬੰਦੇ ਬੈਠੇ ਮੂਹਰੇ, ਜਿਹੜੇ ਬੰਦੇ ਉਹ ਨੱਚ ਰਹੇ ਆ, bir singh ਦੀ ਚੱਲ ਪਿੱਠ ਮੰਨ ਲੈਂਦੇ ਆ, ਉਹਨਾਂ ਨੂੰ ਤਾਂ ਪੜ੍ਹਿਆ ਜਾ ਰਿਹਾ।
ਹਾਂਜੀ। ਹੂੰ
ਨੰਬਰ ਇੱਕ, ਪੜ੍ਹਿਆ ਤਾਂ ਛੱਡੋ, ਉਹਨਾਂ ਨੂੰ ਇਹ ਤਾਂ ਪਤਾ ਹੋਊ ਵੀ ਉਹ ਰਿਸੈਪਸ਼ਨ ਤੇ ਚੱਲੇ ਆ, ਕਿਸੇ ਮੈਰਿਜ ਪਾਰਟੀ ਤੇ ਚੱਲੇ ਆ, ਕਿਸੇ ਆਰਕੈਸਟਰਾ ਤੇ ਚੱਲੇ ਆ ਜਾਂ ਸ਼ਹਾਦਤ ਦੇ ਪ੍ਰੋਗਰਾਮ ਤੇ ਚੱਲੇ ਆ।
ਹੂੰ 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 ਇਹ ਇਹ ਵੱਡਾ ਮੁੱਦਾ ਜੀ, ਸਹੀ ਗੱਲ ਹੈ ਜੀ।
ਇਹ ਇਹ ਇੰਨੀ ਕੁ ਤਾਂ ਕਾਮਨ ਸੈਂਸ ਆ ਨਾ ਯਾਰ। ਉਹਦੀ ਟਿਕਟ ਲੱਗੀ ਹੋਊ, ਟਿਕਟ ਨਹੀਂ ਲੱਗੀ ਤਾਂ ਉਹਦਾ ਕੋਈ ਨਾ ਕੋਈ ਪਾਸ ਵੰਡੇ ਹੋਣਗੇ, ਕਿਤੇ ਨਾ ਕਿਤੇ ਉਹਦੀ ਐਡਵਰਟਾਈਜ਼ਮੈਂਟ ਹੀ ਹੋਊਗੀ, ਐਵੇਂ ਦਾ ਸੈਂਕੜਾ ਬੰਦਾ ਆਉਂਦਾ ਨਹੀਂ।
ਹੂੰ ਹੂੰ
ਤਾਂ ਉਹਦੇ ਤੇ ਜਿਹੜੀ ਪੰਚ ਲਾਈਨ ਆ, ਸਭ ਤੋਂ ਟੌਪ ਲਾਈਨ ਦੇ ਉੱਤੇ ਗੁਰੂ ਸਾਹਿਬ ਦਾ ਨਾਮ ਲਿਖਿਆ ਵੀ ਉਹਨਾਂ ਦੀ ਸ਼ਹਾਦਤ ਦੇ ਪ੍ਰੋਗਰਾਮ ਆ।
ਹੂੰ ਹਾਂ, ਇੰਨੇ ਗੁਰਸਿੱਖ ਬੈਠੇ ਹੋਣਗੇ ਉੱਥੇ, ਕਿਸੇ ਨਾ ਕਿਸੇ ਨੇ ਤਾਂ ਕਹਿ ਸਕਦਾ ਆਪਣੇ।
ਕਿਸੇ ਇੱਕ ਦੀ ਜ਼ਮੀਰ ਨਹੀਂ ਜਾਗੀ, ਕੋਈ ਇੱਕ ਬੰਦਾ ਇੱਕ ਬੰਦਾ ਖੜਾ ਹੋ ਕੇ ਹੱਥ ਚੱਕ ਲੈਂਦਾ ਤੇ ਉਹ ਕਹਿ ਦਿੰਦਾ ਉਹ ਵੀ ਭਾਈ ਵੀ ਤੁਸੀਂ ਕਿੱਥੇ ਆਏ ਹੋ, ਤੁਹਾਨੂੰ ਸੰਗ ਨਹੀਂ ਆਉਂਦੀ ਸਟੇਜ ਤੇ ਚੜ੍ਹ ਕੇ ਨੱਚਦਿਆਂ ਨੂੰ?
ਹੂੰ
ਬੀਬੀਆਂ ਨੂੰ ਨਹੀਂ ਤਾਰਿਆ ਜਾ ਸਕਦਾ ਸੀ, ਜਾਂ ਜਿਹੜੇ ਗੁਰਸਿੱਖ ਮੁੰਡੇ ਸੀ ਪੂਰੇ ਸਰੂਪ ਵਾਲੇ ਮੁੰਡੇ ਆ, ਜੇ ਉਹਨਾਂ ਨੂੰ ਮੈਂ ਗਰੰਟੀ ਕਰਦਾ ਕੋਈ ਵੀ ਬੰਦਾ ਇੱਕ ਜਾ ਕੇ ਕਹਿ ਦਿੰਦਾ ਇਹ ਕੀ ਤੂੰ ਕਰੀ ਜਾਂਦਾ, ਉਹ ਬੰਦਾ ਨਾਲ ਦੀ ਨਾਲ ਸ਼ਰਮਸਾਰ ਹੋ ਜਾਂਦਾ।
ਹੂੰ ਹਾਂ,
ਗੁਰੂ ਸਾਹਿਬ ਦਾ ਨਾਂ ਹੀ ਐਡਾ ਵੱਡਾ।
ਇੱਥੋਂ ਤਾਂ ਸਾਡੇ ਸਾਡੇ ਵਿਆਹਾਂ ਬੂਹਾਂ 'ਤੇ ਵੀ ਕਈ ਵਾਰੀ ਇੱਦਾਂ ਦਾ ਸੀਨ ਹੋ ਜਾਂਦਾ, ਕੋਈ ਕਲਾਕਾਰ ਸਟੇਜ 'ਤੇ ਲਾਇਆ ਹੁੰਦਾ, ਉਹ ਕੋਈ ਮਤਲਬ ਇਹ ਗਲਤ ਗੀਤ ਸਟਾਰਟ ਕਰ ਦੇਵੇ ਤਾਂ ਕੋਈ ਘਰ ਦਾ ਮੁਖੀ ਜਾਂ ਕੋਈ ਜਿਹੜਾ ਚੰਗਾ ਪ੍ਰਾਹੁਣਾ ਹੁੰਦਾ, ਉਹ ਜਾ ਕੇ ਕੰਨ 'ਚ ਕਲਾਕਾਰ ਦੇ ਕਹਿ ਦਿੰਦਾ ਹੁੰਦਾ ਬਈ ਭਾਈ ਥੋੜ੍ਹਾ ਸੱਭਿਅਕ ਰਹਿ।
ਹੂੰ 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 ਹੂੰ
ਵਿਆਹਾਂ 'ਚ ਵੀ ਜਿੱਥੇ ਮਾਹੌਲ ਹੁੰਦਾ ਨੱਚਣ ਗਾਣ ਦਾ, ਉੱਥੇ ਵੀ ਅਸੀਂ ਕਲਾਕਾਰ ਨੂੰ ਜਾ ਕੇ ਕਹਿ ਦਿੰਦੇ ਹਾਂ ਕਿ ਭਾਈ ਠੀਕ ਠੀਕ ਰਹਿ, ਚੱਕ ਲੋ ਰੱਖ ਲੋ ਵਾਲੇ ਗੀਤ ਨਹੀਂ ਲਾਣੇ ਹੈ, ਵੀ ਤੂੰ ਆਪਣਾ ਗਾ ਜਿਹੜਾ ਕੰਮ ਕਰਨਾ ਆ।
ਹੂੰ ਹੂੰ
ਤੇ ਜੇ ਇੱਥੇ ਹੈਗਾ ਹੀ ਧਾਰਮਿਕ ਤੇ ਸਾਰੇ ਬੰਦੇ ਧਾਰਮਿਕ, ਸਾਰੇ ਨਹੀਂ ਤਾਂ ਪੰਜਾਹ ਪਰਸੈਂਟ ਤਾਂ ਹੋਣਗੇ ਹੀ, ਤੇ ਪੰਜਾਹ ਪਰਸੈਂਟ ਨਹੀਂ ਤਾਂ ਪਹਿਲੀ ਲਾਈਨ ਤਾਂ ਹੋਊਗੀ ਉਹ ਜਿਹੜੀ ਆ ਵੀ ਆਈ ਪੀਸ ਦੀ ਹੁੰਦੀ ਆ, ਜਾਂ ਚੰਗੇ ਗੁਰਸਿੱਖ ਹੋਣਗੇ, ਗੁਰੂ ਘਰਾਂ ਦੇ ਵੀ ਉੱਥੇ ਪ੍ਰਚਾਰਕ ਹੋਣਗੇ ਪਹੁੰਚੇ।
ਹੂੰ ਹੂੰ ਜ਼ਰੂਰੀ ਨਹੀਂ ਹੁੰਦਾ ਵੱਡੇ ਰੁਤਬੇ ਵਾਲੇ ਨੂੰ ਦਿਮਾਗ 'ਚ ਆਵੇ ਜਾਂ ਵੱਡੇ ਅਹੁਦੇ ਨੂੰ, ਵੱਡੇ ਪੜ੍ਹੇ ਲਿਖੇ ਨੂੰ ਆਵੇ, ਜਾਂ ਇਦਾਂ ਨਹੀਂ ਜ਼ਰੂਰੀ ਹੁੰਦਾ।
ਹੂੰ ਹੂੰ ਆਮ ਬੰਦਾ ਵੀ ਕਹਿ ਸਕਦਾ।
ਜੇ ਜਿਹਦੇ ਅੰਦਰ ਸਿੱਖੀ ਆ ਨਾ, ਜਿਹਦੇ ਅੰਦਰ ਸਿੱਖੀ ਆ, ਜਿਹਨੂੰ ਸ਼ਹਾਦਤ ਦਾ ਆਪਾਂ ਸਾਰੇ ਕਹਿੰਦੇ ਆ ਵੀ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਜਾਂਦੇ ਆ ਨਾ ਜਦੋਂ, ਤੇ ਅੰਦਰੋਂ ਨਾ ਰੋਮ ਐਂ ਖੁੱਲ ਜਾਂਦੇ ਆ ਬੰਦੇ ਦੇ, ਤੇ ਹੋਰ ਹੀ ਝਰਨਾਹਟ ਸਰੀਰ ਚੋਂ ਨਿਕਲਦੀ ਆ, ਹਰ ਬੰਦੇ ਦੇ ਨਿਕਲਦੀ ਆ।
ਹੂੰ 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 ਹਾਂਜੀ।
ਮੈਂ ਇਕੱਲਾ ਮੈਂ ਨਹੀਂ ਕਹਿੰਦਾ, ਪਰ ਤੁਸੀਂ ਜਾ ਕੇ ਦੇਖੋ ਕਿਤੇ, ਜੋ ਤੁਹਾਡੇ ਯਾਦ ਆਉਂਦਾ ਨਾ ਵੀ ਇੱਥੇ ਸ਼ੀਸ਼ ਕੱਟਿਆ ਗਿਆ ਸੀਗਾ ਤੇ ਕੀ ਕੁਝ ਹੋਇਆ ਹੋਊਗਾ ਉਸ ਥਾਂ ਤੇ, ਉਹ ਸੀਨ ਯਾਦ ਆਉਂਦੇ ਆ।
ਅਸੀਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ 'ਤੇ ਜਾਂਦੇ ਹਾਂ।
ਹੂੰ ਹੂੰ
ਚਲੋ ਛੋਟੇ ਹੁੰਦੇ ਤਾਂ ਸਾਨੂੰ ਵੀ ਬਹੁਤਾ ਇੰਨਾ ਨਹੀਂ ਸੀਗਾ ਵੀ ਚੱਲ ਮੇਲਾ ਮੇਲਾ ਹੋਇਆ, ਪਰ ਅਸੀਂ ਲਿਟਰਲੀ ਦੇਖਿਆ ਜਿਹੜੇ ਲੋਕਲ ਜ਼ਿਆਦਾ ਬਜ਼ੁਰਗ ਹੁੰਦੇ ਸੀ ਨਾ ਉੱਥੇ ਦੇ ਨੇੜੇ ਨੇੜੇ ਪਿੰਡਾਂ ਦੇ, ਉਹ ਜਾ ਕੇ ਰੋਂਦੇ ਹੁੰਦੇ ਸੀ ਉੱਥੇ।
ਹੂੰ ਹੂੰ
ਨਾਲ ਹੀ ਤਾਂ ਉੱਥੇ ਗਰਮ ਹੁੰਦਾ ਸੀ ਭੌਰੇ 'ਚ ਜਿਹੜਾ ਹੁੰਦਾ ਆਪਣਾ ਮੱਥਾ ਟੇਕਣ ਥੱਲੇ ਜਾ ਕੇ, ਅਤੇ ਨਾਲੇ ਪਾਠ ਚੱਲਦਾ ਹੁੰਦਾ ਅਤੇ ਉਹ ਨਾਲੇ ਰੋਂਦੇ ਹੁੰਦੇ ਆ, ਠੀਕ ਨਹੀਂ।
ਹੂੰ
ਅਤੇ ਹੁਣ ਸਾਨੂੰ ਪਤਾ ਲੱਗਿਆ, ਹੁਣ ਅਸੀਂ ਮਤਲਬ ਕਿ ਚਲੋ ਪ੍ਰਸ਼ਾਸਨ ਨੇ ਵੀ ਥੋੜ੍ਹਾ ਉੱਥੇ ਢਿਮਰੀ ਟਾਈਟ ਕੀਤੀ ਆ। ਜਿੱਦਾਂ ਪਹਿਲਾਂ ਮੇਲੇ ਮੁੱਲ ਝੂਲ ਟੋਲਾਂ ਲੱਗਦੀਆਂ ਹੁੰਦੀਆਂ ਸੀ, ਔਰਕੈਸਟਰਾ, ਮੂਵੀਆਂ ਚੱਲਦੀਆਂ ਹੁੰਦੀਆਂ ਸੀ ਸਾਰੀ ਸਾਰੀ ਰਾਤ।
ਮੂਵੀਆਂ ਚੱਲਦੀਆਂ ਸੀ ਆ, ਤਲਵੰਡੀ ਵਿਸਾਖੀ ਤੇ ਦੇਖਿਆ ਮੈਂ ਡਾਂਸ ਚੱਲਦੇ ਆ।
ਹਾਂਜੀ, ਅਤੇ ਉਹ ਹੁਣ ਤਕਰੀਬਨ ਤਕਰੀਬਨ ਸਾਰਾ ਕੁਛ ਬੰਦ ਹੈ ਅਤੇ ਲੋਕ ਥੋੜ੍ਹਾ ਜਿਹਾ ਮਤਲਬ ਸਮਝਦਾਰ ਹੋਏ ਨੇ ਵੀ ਕੀ ਮੇਲਾ ਨਹੀਂ ਹੈ ਇਹ, ਇਹ ਸ਼ਹੀਦੀ ਜੋੜ ਮੇਲਾ ਗਾ।
ਹੂੰ ਹੂੰ ਸ਼ਹੀਦੀ ਜੋੜ ਮੇਲਾ। ਇਹ ਜਦੋਂ ਹੁਣ ਉਹੀ ਆਪਣੀ ਗੱਲ ਆ ਗਈ ਵੀ ਜਦੋਂ ਇੰਨਾ ਕੁਝ ਪ੍ਰਚਾਰਿਆ ਗਿਆ ਹੋਊ, ਇੰਨਾ ਕੁਝ ਕਰਿਆ ਗਿਆ ਹੋਊ, ਤੇ ਉਹ ਜਿਹੜੇ ਲੋਕ ਗਏ ਉਹ ਲੋਕਾਂ ਨੂੰ ਇੱਕ ਗਾਣੇ ਨੇ ਭਰਮਾ ਲਿਆ।
ਹਾਂਜੀ ਹਾਂਜੀ। ਹੂੰ ਹੂੰ
ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨਾਲ ਉਹ ਗਾਣਾ ਵੱਡਾ ਹੋ ਗਿਆ, ਉਹਨਾਂ ਨੂੰ ਨੱਚਣਾ ਵੱਡਾ ਹੋ ਗਿਆ।
ਹੂੰ
ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ। ਸੋ ਮੇਰਾ ਕਹਿਣ ਦਾ ਮਤਲਬ ਆ ਵੀ bir singh ਦੀ ਆੜ 'ਚ ਤੁਸੀਂ ਦੂਜਿਆਂ ਨੂੰ ਸਰਟੀਫਿਕੇਟ ਕਿਵੇਂ ਦੇ ਸਕਦੇ ਹੋ ਵੀ ਉਹ ਦੋਸ਼ੀ ਨਹੀਂ?
ਸਹੀ ਗੱਲ ਹੈ ਜੀ,
ਮੈਂ ਤਾਂ ਉਸ ਹਰ ਇੱਕ ਉਸ ਬੰਦੇ ਨੂੰ ਦੋਸ਼ੀ ਮੰਨਦਾ ਜਿਹੜਾ ਉੱਥੇ ਸੀ।
ਜਿਹੜਾ ਉੱਥੇ ਸੀਗਾ।
ਪਰ ਹੁਣ ਅਗਲੀ ਗੱਲ ਕੀ ਆ? ਅਗਲੀ ਗੱਲ ਇਹ ਆ ਵੀ ਇਹਦਾ ਕਚੀਰਾ ਪਾ ਲਿਆ ਆਪਾਂ, ਕਚੀਰਾ ਪੈ ਗਿਆ, ਪੈਣਾ ਚਾਹੀਦਾ ਸੀ, ਸਾਰਾ ਕੁਝ ਹੋਣਾ ਚਾਹੀਦਾ ਸੀ, ਅਕਾਲ ਤਖਤ ਸਾਹਿਬ ਨੂੰ ਆਪਦਾ ਰੋਲ ਅਦਾ ਕਰਨਾ ਚਾਹੀਦਾ ਸੀ, ਸਾਰਾ ਕੁਝ ਹੋਇਆ, ਬੜੇ ਵਧੀਆ ਢੰਗ ਨਾਲ ਹੋਇਆ। ਪਰ ਇਹਦਾ ਫਾਇਦਾ ਤਾਂ ਜੇ ਅਸੀਂ ਅੱਜ ਸਬਕ ਲੈ ਕੇ ਜਾਈਏ, ਅੱਜ ਸਬਕ ਲੈ ਕੇ ਅਸੀਂ ਆਉਣ ਵਾਲੇ ਜਿਹੜਾ ਸਾਡਾ ਦਸੰਬਰ ਮਹੀਨੇ ਦੇ ਵਿੱਚ ਜਿਹੜੇ ਦਿਨ ਆਉਂਦੇ ਆ ਸਾਡੇ ਤੇ, ਉਦੋਂ ਦੇ ਦਿਨਾਂ ਦੇ ਵਿੱਚ ਅਸੀਂ ਟਰਾਲੀਆਂ ਦੇ ਵਿੱਚ ਡੈਕ ਲਾ ਕੇ ਤੇ ਉਹ ਕੁਛ ਕਰਦੇ ਆ, ਕੀ ਕੁਛ ਉਦੋਂ ਹੁੰਦਾ, ਛਬੀਲਾਂ ਭਾਂਤ ਭਾਂਤ ਦੇ ਲੱਛੇਦਾਰ ਭੋਜਨ ਛਕਾਉਣੇ ਆ ਉੱਥੇ।
ਹੂੰ ਹਾਂਜੀ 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 ਹੁੰਦਾ ਜੀ ਬਿਲਕੁਲ।
ਇਹ ਕੀ ਕੀ ਇਹ ਇਹ ਸ਼ਹੀਦੀ ਜੋੜ ਮੇਲੇ ਨਾਲ ਮੈਚ ਕਰਦੀ ਹੈ ਕੋਈ ਚੀਜ਼?
ਹੂੰ ਨਹੀਂ।
ਕੁਛ ਨਹੀਂ ਨਾ ਕਰਦੀ। ਵੱਖਰੀ ਗੱਲ ਆ, ਬੰਦਾ ਦੂਰੋਂ ਟਰਾਲੀਆਂ ਤੋਂ ਆ ਰਿਹਾ, ਉਹਨੂੰ ਚਾਹ ਪਿਆ ਦਿਓ, ਸੀਮਤ ਆ ਵੀ ਚਾਹ ਪਿਆ ਦਿਓ, ਨਾਲ ਛੋਟੀ ਜਿਹੀ ਕੋਈ ਚੀਜ਼ ਖਾਣ ਦੇ।
ਹਾਂਜੀ। ਹਾਂ
ਇਹ ਤਾਂ ਨਹੀਂ ਵੀ ਉੱਥੇ ਭਾਂਤ ਭਾਂਤ ਦੇ ਪਕਵਾਨ ਚੱਲਣ, ਵੱਡੇ ਸਪੀਕਰਾਂ ਤੇ ਉਹ ਚੱਲਣ ਤੇ ਆਪੋ ਆਪਦੀ ਹਰ ਪਾਰਟੀਆਂ ਵੀ ਜਾ ਕੇ, ਕਈ ਵਾਰੀ ਪਾਰਟੀਆਂ ਜਾ ਕੇ ਉੱਥੇ ਉਹ ਕਰਦੀਆਂ ਆਪਦੇ ਇਜਲਾਸ ਕਰਦੀਆਂ।
ਉਹ ਤਾਂ ਹੁੰਦਾ ਹੀ ਸੀਗਾ, ਹਰ ਵਾਰ ਸੈਮੀਨਾਰ ਹੁੰਦੇ ਸੀ, ਆਹ ਭਾਈ ਕਾਂਗਰਸੀਆਂ ਦਾ ਟੈਮ- ਟੰ- ਤੰਬੂ ਹੈ, ਆਹ ਅਕਾਲੀਆਂ ਦਾ ਤੰਬੂ ਹੈ।
ਹਾਂ, ਸੋ ਇਹ ਕੱਲਾ ਇਸ ਘਟਨਾਕ੍ਰਮ ਨੂੰ ਨਾ ਆਪਾਂ ਸ਼੍ਰੀਨਗਰ ਦੀ ਘਟਨਾਕ੍ਰਮ ਨੂੰ ਜਾਂ bir singh ਦੇ ਘਟਨਾਕ੍ਰਮ ਨੂੰ ਜਾਂ ਭਾਸ਼ਾ ਵਿਭਾਗ ਨੂੰ ਇੱਥੇ ਨਾ ਰੱਖ ਕੇ ਸੋਚੀਏ, ਅਸੀਂ ਇਸ ਤੋਂ ਬੜਾ ਵੱਡਾ ਸਬਕ ਲਈਏ। ਇਹ ਸਬਕ ਤੋਂ ਬਾਅਦ ਸਾਨੂੰ ਇੱਕ ਗੱਲ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ ਵੀ ਜੇਕਰ ਭਾਈ ਅਸੀਂ ਮਰਗ ਵਾਲੇ ਥਾਂ ਤੇ ਗਏ ਹਾਂ, ਮੂੰਹ ਤਾਂ ਉਹੋ ਜਿਹੇ ਕਰਨਾ ਪੈਂਦਾ, ਚਾਹੇ ਤੁਸੀਂ ਕਿਤੋਂ ਵੀ ਗਏ ਹੋ, ਕਿਵੇਂ ਵੀ ਗਏ ਹੋ, ਤੁਹਾਨੂੰ ਮਾਹੌਲ ਮੁਤਾਬਕ ਉਵੇਂ ਰਹਿਣਾ ਪੈਂਦਾ, ਉਵੇਂ ਵਿਚਰਨਾ ਪੈਂਦਾ।
ਬਿਲਕੁਲ ਜੀ।
ਸੋ ਤੁਸੀਂ ਨਹੀਂ, ਤੁਹਾਨੂੰ ਦਿਲੋਂ ਸ਼ਹਾਦਤ ਦਾ ਆਉਂਦਾ, ਮੰਨ ਲੈਂਦੇ ਆ ਮੂਹਰੇ ਹਜ਼ਾਰ ਬੰਦਾ ਬੈਠਾ, ਹਜ਼ਾਰ ਬੰਦਿਆਂ ਚੋਂ ਪੰਜ ਸੌ ਬੰਦੇ ਨੂੰ ਸ਼ਹਾਦਤ ਨਾਲ ਕੋਈ ਮਤਲਬ ਨਹੀਂ, ਤਾਂ ਮੂੰਹ ਬਣਾ ਲਓ ਉਹ ਜਿਹਾ, ਪੰਜ ਸੌ ਨੂੰ ਤਾਂ ਹੈਗਾ, ਕਿਸੇ ਇੱਕ ਨੂੰ ਤਾਂ ਹੋਊਗਾ ਨਾ ਸ਼ਹਾਦਤ ਤੋਂ।
ਹਾਂਜੀ। ਹੂੰ ਹੂੰ ਬਿਲਕੁਲ ਜੀ, ਸਹੀ ਗੱਲ ਹੈ।
ਸੋ ਇਹ ਬਹੁਤ ਹੀ ਜਿਹੜਾ ਇੱਕ ਇਹੋ ਜਿਹੇ ਕਿਸਮ ਦਾ ਕੰਮ ਹੋਇਆ ਜਿਹ 'ਚ ਸਿਆਣੇ ਬੰਦੇ ਇਨਵੋਲਵ ਹੋ ਗਏ। ਮੈਂ ਉਹ ਇਸੇ ਲਈ ਸਟੇਟਮੈਂਟ ਆਪਦੀ ਸਟੇਟਸ 'ਚ ਇਹੀ ਲਿਖਿਆ ਸੀ ਵੀ ਨਾ ਉਹ ਘਸੁੰਨ ਮਾਰਦਾ, ਨਾ ਉਹ ਲੱਤ ਮਾਰਦਾ, ਜਦੋਂ ਵੀ ਮਾਰਦਾ ਮੱਤ ਮਾਰਦਾ, ਤੇ ਮੱਤ ਵੱਜੀ ਆ ਸਿੱਧਮ ਸਿੱਧੀ। ਦੂਜੀ ਇੱਥੇ ਗੁਰਬਾਣੀ 'ਚ ਵਿਸ਼ਵਾਸ ਰੱਖਣ ਵਾਲਿਆਂ ਦੇ ਮਾਮਲੇ 'ਚ ਤਾਂ ਇੱਕ ਗੱਲ ਮੈਂ ਇਹ ਵੀ ਕਹੂੰਗਾ ਵੀ ਸਾਹਿਬ ਹੱਥ ਵਡਿਆਈ ਵਾਲੀ ਜਿਹੜੀ ਗੱਲ ਆ, ਉਹ ਬਾਣੀ 'ਚ ਬੜੀ ਕਲੀਅਰ ਕੱਟ ਲਿਖੀ ਹੋਈਆਂ ਗੱਲਾਂ ਵੀ ਜੇ ਉਹ ਚਾਹਵੇ, ਜੇ ਉਹ ਭਾਵੇ ਤਾਂ ਕੀ ਨਹੀਂ ਕਰ ਦਿੰਦਾ।
ਅਸੀਂ ਅਕਸਰ ਹੀ ਗੱਲ ਕਰਦੇ ਹੁੰਦੇ ਹਾਂ ਇਹ ਤਾਂ ਕਿ ਵੀ ਸਾਹਿਬ ਹੱਥ ਵਡਿਆਈਆਂ, ਤੇ ਕਈ ਵਾਰੀ ਬੰਦੇ ਨੂੰ ਨਾ ਉੱਤੇ ਚੜ੍ਹਾ ਕੇ ਧੱਕਾ ਦੇਣ ਵਾਲਾ ਕੰਮ ਹੁੰਦਾ।
ਹੂੰ
ਹੁਣ ਆਪਾਂ ਇਸੇ ਹਿਸਾਬ ਨਾਲ ਦੇਖਿਆ ਜਾਵੇ, ਰਾਵਣ ਕਿੱਡਾ ਕੁ ਵੱਡਾ ਗਿਆਨ ਗਿਆਨੀ ਵਿਦਵਾਨ ਬੰਦਾ ਸੀ, ਉਹਨੂੰ ਸਿਰਫ ਇੱਕ ਗਲਤੀ ਮਾਰ ਗਈ,
ਹੂੰ ਇੱਕ ਗਲਤੀ ਮਾਰ ਗਈ, ਉਹਦੀ ਤਾਂ ਮੱਤ ਹੀ ਵੱਜੀ ਨਾ ਉਦੋਂ।
ਠੀਕ ਨਹੀਂ, ਉਹਦੀ ਮੱਤ ਵੱਜੀ। ਚਲੋ ਰਾਵਣ ਆਪਾਂ ਨੇ ਦੇਖਿਆ ਨਹੀਂ, ਸੁਣੀਆਂ ਗੱਲਾਂ। ਅੱਜ ਦੇ ਜ਼ਮਾਨੇ 'ਚ ਤੁਸੀਂ ਦੇਖੋ, ਗੁਰਦਾਸ ਮਾਨ ਨੇ ਪੰਜਾਹ ਸਾਲ ਹੋ ਗਏ ਗਾਣੇ ਗਾਇਕੀ ਕਰਦੇ ਕਰਦੇ ਨੂੰ, ਸਿਰਫ ਇੱਕ ਗਲਤੀ ਕਰ ਕਰਕੇ ਕਿੱਥੋਂ ਕਿੱਥੇ ਜ਼ੀਰੋ ਹੀਰੋ ਤੋਂ ਜ਼ੀਰੋ ਬਣ ਗਿਆ।
ਹੂੰ ਉਹ ਗਲਤੀ ਇੱਕ ਗਲਤੀ ਨਾਲ ਬਿਲਕੁਲ
ਅੱਜ ਗੁਰਦਾਸ ਮਾਨ ਦਾ ਸ਼ੋਅ ਹੁਣ ਇੱਥੇ ਹੋਣਾ, ਤੁਸੀਂ ਦੇਖ ਲਿਓ ਕੀ ਹਾਲ ਹੋਣਾ।
ਉਹ ਦਿਖੀ ਜਾਂਦਾ ਲੋਕਾਂ 'ਚ ਉਵੇਂ ਉਤਸ਼ਾਹ ਨਹੀਂ ਹੈ, ਕਿੰਨਾ ਉਤਸ਼ਾਹ ਹੁੰਦਾ ਸੀ।
ਟਾਈਮ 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 ਦੀ ਗੱਲ ਹੁੰਦੀ ਹੈ। ਪ੍ਰਮਾਤਮਾ ਨੇ ਜਦੋਂ ਜਦੋਂ ਤੱਕ ਤੁਹਾਨੂੰ ਦੇਣੀਆਂ ਬਖਸ਼ਿਸ਼ਾਂ ਵਡਿਆਈਆਂ ਦੇਣੀਆਂ, ਉਦੋਂ ਖੁੱਲ੍ਹੀਆਂ ਦੇਣੀਆਂ, ਪਰ ਕਈ ਨਾ ਕਈ ਵਾਰੀ ਬੰਦਾ ਨਾ ਉਸ ਚੀਜ਼ ਦੀ ਕਦਰ ਨਹੀਂ ਕਰਦਾ, ਜਾਣੇ ਅਣਜਾਣੇ ਕੋਈ ਨਾ ਕੋਈ ਗਲਤੀ ਸਾਡੇ ਤੋਂ ਪਿੱਛੇ ਹੋ ਜਾਂਦੀ ਹੈ।
ਹੂੰ
ਇਹ ਤਾਂ ਚਲੋ ਸਟੇਜ 'ਤੇ ਲੋਕਾਂ ਨੂੰ ਦੇਖਣ ਵਾਸਤੇ ਹੋ ਗਈ ਨਾ, ਕਈ ਵਾਰੀ ਅਸੀਂ ਉਹ ਚੀਜ਼ ਨੂੰ ਹੰਕਾਰ 'ਚ ਲੈ ਜਾਂਦੇ ਹਾਂ, ਕਿਤੇ ਨਾ ਕਿਤੇ ਗੱਲ ਕੋਈ ਨਾ ਕੋਈ ਕਿਸੇ ਨੂੰ ਆਫ the stage ਕਹਿ ਦਿੰਦੇ ਹਾਂ।
ਹੂੰ ਹੂੰ
ਕੋਈ ਨਹੀਂ ਪਤਾ ਕਿਸ ਰੂਪ 'ਚ ਰੱਬ ਨੇ ਤੁਹਾਨੂੰ ਕਦੋਂ ਮਿਲ ਜਾਣਾ, ਕਦੋਂ ਤੁਸੀਂ ਕੋਈ ਉਹ ਬੰਦੇ ਦਾ ਦਿਲ ਦਿਖਾਤਾ ਕਿ ਹਟ ਪਿੱਛੇ ਭਾਈ। ਤੇ ਹਨਾ ਜੀ।
ਦੇਖੋ ਉਹੀ ਚੀਜ਼ ਹੈ ਸੁਖਵੰਤ, ਆਪਾਂ ਹੁਣ ਇੱਥੇ ਬਹਿ ਕੇ ਗੱਲਾਂ ਕਰੀ ਜਾਂਦੇ ਹਾਂ, ਠੀਕ ਆ।
ਹਾਂਜੀ।
ਜਦੋਂ ਜੇ ਆਪਾਂ ਕਹੀਏ ਜਿਹੜਾ ਮੱਤ ਮਾਰਨ ਵਾਲਾ ਫਾਰਮੂਲਾ ਉਹ bir singh ਤੇ ਲਾਗੂ ਹੋਇਆ ਜਾਂ ਫਲਾਨੇ ਤੇ ਲਾਗੂ ਆ, ਇਹ ਸਾਡੀ ਬੇਵਕੂਫੀ ਆ।
ਹੂੰ
ਸਾਡੀ ਜੇਕਰ ਅਕਾਲ ਪੁਰਖ ਨੇ ਸਾਨੂੰ ਵਡਿਆਈਆਂ ਦੇਣੀਆਂ, ਸਾਨੂੰ ਵਡਿਆਈਆਂ ਬਖਸ਼ੀ ਜਾਂਦਾ।
ਹਾਂਜੀ
ਜੇਕਰ ਸਾਡੇ ਤੋਂ ਗਲਤੀ ਕਰਾਉਣੀ, ਸਾਡੇ ਤੋਂ ਕਰੇ ਕਰਾਵੇ ਆਪੇ ਆਪ ਵਾਲੀ ਕਹਾਣੀ ਆ ਜੀ, ਉਹ ਗਲਤੀ ਵੀ ਸਾਡੇ ਤੋਂ ਹੋ ਜਾਂਦੀ ਆ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ,
ਪਰ ਗੁਰਬਾਣੀ ਦੇ ਵਿੱਚ ਇਹ ਵੀ ਨਾਲ ਆਉਂਦਾ ਵੀ ਜਿਹੜਾ ਮਾਫੀ ਕਰ ਮਾਫੀ ਦੇਣੀ ਜਾਂ ਮਾਫ ਕਰ ਦੇਣਾ ਕਿਸੇ ਵੀ ਚੀਜ਼ ਨੂੰ, ਉਹ ਵੀ ਇੱਕ ਬੜੱਪਣ ਆ, ਉਹ ਵੀ ਵੱਡੀ ਚੀਜ਼ ਆ, ਜੇਕਰ ਅਗਲਾ ਰਿਅਲਾਈਜ਼ ਕਰ ਰਿਹਾ।
ਬਿਲਕੁਲ ਸਹੀ ਗੱਲ ਹੈ ਜੀ।
ਜੇਕਰ ਅਗਲਾ ਮੂਹਰੋਂ ਪੈ ਰਿਹਾ ਤੇ ਆਪਦੀ ਗਲਤੀ ਨੂੰ ਗਲਤੀ ਮੰਨਣ ਨੂੰ ਤਿਆਰ ਨਹੀਂ ਤੇ ਆਪਦੇ ਹੰਕਾਰ 'ਚ ਬੋਲ ਰਿਹਾ, ਵਿਚਰ ਰਿਹਾ, ਫਿਰ ਉਹ ਕਿਤੇ ਵੀ ਉਹ ਗੁਨਾਹਗਾਰ ਹੀ ਰਹੂਗਾ।
ਹਾਂਜੀ।
ਜੇ ਬੰਦਾ ਇੱਕ ਝੁੱਕ ਕੇ ਆ ਗਿਆ, ਚਲੋ ਇਹਨੂੰ ਛੱਡੀਏ, ਅਸੀਂ ਸਬਕ ਜਿਹੜਾ ਲਈਏ ਨਾ ਉਹ ਜ਼ਰੂਰੀ ਆ। ਅਸੀਂ ਇਕੱਲੇ, ਮੈਂ ਤੈਨੂੰ ਇੱਕ ਗੱਲ ਦੱਸਦਾ, ਪਿਛਲੇ ਸਾਲ ਦੀ ਗੱਲ ਆ, ਮੇਰੇ ਕੋਲ ਨਾ ਮਹਾਰਾਸ਼ਟਰ ਤੋਂ ਕਿਸੇ ਅਦਾਰੇ ਦੀ ਈਮੇਲ ਆਉਂਦੀ ਆ, ਫਿਰ ਫੋਨ ਨੰਬਰ ਮੰਗਦੇ ਆ, ਫੋਨ ਨੰਬਰ ਆਉਂਦਾ, ਪਤਾ ਲੱਗਿਆ ਮਹਾਰਾਸ਼ਟਰ ਦੇ ਮੁੱਖ ਮੰਤਰੀ ਉਸ ਅਦਾਰੇ ਦੇ ਹੈੱਡ ਆ ਤੇ ਗਵਰਨਰ ਉਹ ਚ ਇਨਵੋਲਵ, ਬਹੁਤ ਸਾਰੇ ਮਿਨਿਸਟਰ ਇਨਵੋਲਵ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਹੂੰ।
ਤੇ ਜਦੋਂ ਪਤਾ ਲੱਗਦਾ ਵੀ ਕੀ ਆ, ਕਹਿੰਦੇ ਜੀ ਉਹ ਸਾਢੇ ਤਿੰਨ ਸੌ ਸਾਲਾਂ ਮਨਾਉਣਾ ਚਾਹੁੰਦੇ ਆ ਗੁਰੂ ਤੇਗ ਬਹਾਦਰ ਜੀ ਦਾ, ਤੇ ਉਹ ਸਾਰੇ ਮੁਲਕਾਂ ਦੇ ਵਿੱਚੋਂ ਬੰਦੇ ਅਪਾਇੰਟ ਕਰ ਰਹੇ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਲਓ ਜੀ ਤੁਹਾਨੂੰ ਆਸਟ੍ਰੇਲੀਆ ਤੋਂ ਅਪਾਇੰਟ ਕਰਦੇ ਆ, ਤੁਸੀਂ ਥੋੜੀ ਬਹੁਤ ਲਿਖਤ ਭੇਜੋ, ਅਸੀਂ ਇੱਕ ਟੇਬਲ ਬੁੱਕ ਬਣਾਵਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ।
ਠੀਕ ਹੈ ਜੀ। ਹੂੰ।
ਐਵੇਂ ਇੱਕ ਮੈਲਬਨ ਤੋਂ ਚੂਜ਼ ਕਰ ਲਿਆ ਬੰਦਾ, ਐਵੇਂ ਅਮਰੀਕਾ ਤੋਂ ਚੂਜ਼ ਕਰ ਲਿਆ।
ਅੱਛਾ ਜੀ। ਠੀਕ ਹੈ ਜੀ।
ਮੇਰੇ, ਮੈਂ ਚਲੋ ਇੱਥੇ ਨਾਂ ਨਹੀਂ ਲਊਂਗਾ, ਪਰ ਮੈਲਬਨ ਜਿਹੜੇ ਮੇਰੇ ਮਿੱਤਰ ਆ ਉਹਨਾਂ ਨੂੰ ਚਾਅ ਹੋਣਾ ਸੀ, ਉਹਨਾਂ ਨੂੰ ਚਾਅ ਹੋਇਆ ਬੜਾ ਵੀ ਯਾਰ ਆਪਾਂ ਚੂਜ਼ ਕੀਤੇ ਗਏ ਆ।
ਹੂੰ। ਹਾਂਜੀ। ਠੀਕ ਹੈ।
ਪਰ ਮੈਂ ਉਹਨਾਂ ਨੂੰ ਫੋਨ ਲਾਇਆ, ਮੈਂ ਉਹਨਾਂ ਨੂੰ ਫੋਨ ਲਾ ਕੇ ਆਖਿਆ, ਮੈਂ ਕਿਹਾ ਮੈਨੂੰ ਵੀ ਚੰਗੀ ਲੱਗੀ, ਇੱਕ ਸਟੇਟ ਦਾ ਮੁੱਖ ਮੰਤਰੀ ਸਾਨੂੰ ਅਪਾਇੰਟ ਕਰ ਰਿਹਾ, ਮੈਨੂੰ ਵਧੀਆ ਲੱਗਿਆ, ਪਰ ਇਹਦੀ ਤਹਿ ਤੇ ਜਾ ਕੇ ਦੇਖੋ, ਇਹ ਕਿਤੇ ਆਪਾਂ ਨੂੰ ਖਹਿੜਾ ਛਡਾਉਣਾ ਨਾ ਔਖਾ ਹੋ ਜੇ।
ਹੂੰ। ਹੂੰ। ਹੂੰ ਹੂੰ। ਹਾਂਜੀ। ਹੂੰ।
ਮੈਂ ਕਿਹਾ ਆਪਣੀ ਭਾਵਨਾਵਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਆ, ਉਹ ਅਦਾਰਾ ਕੀ ਛਾਪੂਗਾ ਕਿਤਾਬ 'ਚ, ਉਹਦੇ 'ਚ ਕਿਹਦੇ ਲੇਖ ਹੋਣਗੇ, ਕੌਣ ਕੀ ਕਰੂਗਾ, ਕਿਹੋ ਜਿਹੀਆਂ ਸਟੇਜਾਂ ਹੋਣਗੀਆਂ, ਕਿਵੇਂ ਉਹ ਮੈਨੇਜ ਹੋਊਗਾ, ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਮੈਂ ਆਪਦਾ ਨਾਮ ਵਾਪਸ ਲੈਣਾ, ਮੈਨੂੰ ਨਹੀਂ ਲੋੜ ਇਸ ਅਹੁਦੇ ਦੀ, ਤੁਸੀਂ ਕਰਨਾ ਤਾਂ ਕਰ ਲਓ।
ਸਹੀ ਗੱਲ ਹੈ ਜੀ। ਹੂੰ। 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 ਹੂੰ।
ਉਹਦਾ ਬਾਈ ਜੀ ਮੈਂ ਵੀ ਨਹੀਂ ਕਰਦਾ, ਠੀਕ ਆ।
ਹੂੰ।
ਅਸੀਂ ਸਟੈਪ ਬੈਕ ਪਿੱਛੇ ਲੈ ਲਿਆ। ਉਹਨਾਂ ਨੇ ਮੈਨੂੰ ਕੁਝ ਕਿਤਾਬਾਂ, ਕੁਝ ਮਟੀਰੀਅਲ ਭੇਜਿਆ। ਉਦੋਂ ਬਾਅਦ ਮੈਂ ਉਹ ਮਟੀਰੀਅਲ ਮੈਨੂੰ ਉਹਦੇ ਗੁਰਦੁਆਰਾ ਸਾਹਿਬ 'ਚ ਦੇ ਕੇ ਆਓ, ਗੁਰੂ ਅਰਜਨ ਗੁਰੂ ਤੇਗ ਬਹਾਦਰ ਜੀ ਦੇ ਉੱਤੇ ਕੁਝ ਮਟੀਰੀਅਲ ਆ।
ਅੱਛਾ ਜੀ। ਠੀਕ ਹੈ ਜੀ।
ਤੁਸੀਂ ਸੱਚੀ ਦੱਸੋ, ਮੈਂ ਉਸੇ ਦਿਨ ਤੋਂ ਮਟੀਰੀਅਲ ਸਾਂਭ ਕੇ ਰੱਖ ਰੱਖਿਆ, ਕਿਉਂਕਿ ਮੈਂ ਉਹਨੂੰ ਮਟੀਰੀਅਲ ਨੂੰ ਕੁਝ ਵੀ ਖਰਾਬ ਨਹੀਂ ਕਰਨਾ ਚਾਹੁੰਦਾ, ਗੁਰੂ ਸਾਹਿਬ ਤੇ ਆ, ਠੀਕ ਆ।
ਹੂੰ। ਹੂੰ। ਹੂੰ।
ਮੈਂ ਪਰ ਉਹਨੂੰ ਪੜ੍ਹੇ ਬਿਨਾਂ ਗੁਰਦੁਆਰਾ ਸਾਹਿਬ 'ਚ ਡਿਸਟ੍ਰੀਬਿਊਟ ਨਹੀਂ ਕਰਦਾ, ਮੈਂ ਉਹਨੂੰ ਕਿਸੇ ਨੂੰ ਵੀ ਨਹੀਂ ਡਿਸਟ੍ਰੀਬਿਊਟ ਕਰਦਾ।
ਹੂੰ।
ਮੈਂ ਉਹਨੂੰ ਪੜ੍ਹੂੰਗਾ ਪਹਿਲਾਂ ਵੀ ਕਿਤੇ ਉਹ 'ਚ ਕੁਝ ਗਲਤ ਤਾਂ ਨਹੀਂ ਪਰੋਸਿਆ ਗਿਆ, ਕੀ ਸਾਡੇ ਗੁਰੂ ਸਾਹਿਬ ਦਾ ਰੁਤਬਾ, ਕੱਦ ਕਾਠ ਕਾਇਮ ਆ ਉਸ 'ਚ।
ਹੂੰ। ਹਾਂਜੀ। ਹੂੰ।
ਸਾਢੇ ਤਿੰਨ ਸੌ ਸਾਲਾਂ ਮਨਾਉਣ ਦੇ ਚਾਅ 'ਚ ਜੇ ਸਾਡਾ ਕੋਈ ਕਹਿ ਦੇ ਗੁਆਂਢੀ ਵੀ ਮੈਂ ਤੁਹਾਡਾ ਮਨਾਉਣਾ, ਤੇ ਪਰ ਉਹਨੂੰ ਮਿਸ ਇਨਫੋਰਮੇਸ਼ਨ ਪਾਸ ਕਰ ਰਿਹਾ ਹੋਵੇ, ਤੇ ਕਿਉਂ ਕਰਾਂਗੇ ਅਸੀਂ?
ਸਹੀ ਹੈ ਜੀ। ਸਹੀ ਗੱਲ ਹੈ ਜੀ।
ਮੈਂ ਉਹ ਅੱਜ ਵੀ ਮੇਰੇ ਕੋਲੇ ਥੈਲਾ ਸਾਂਭਿਆ ਪਿਆ ਅਲਮਾਰੀ ਦੇ ਵਿੱਚ, ਜਿੱਦੇ ਮੈਨੂੰ ਹੁਣ ਸਮਾਂ ਮਿਲਿਆ ਮੈਂ ਉਹਨੂੰ ਜ਼ਰੂਰ ਪੜ੍ਹੂੰਗਾ, ਗੋ ਥਰੂ ਹੋਊਂਗਾ, ਤੇ ਫਿਰ ਜਾ ਕੇ ਉਹਨੂੰ ਮੈਂ ਲੋੜਵੰਦਾਂ ਤੱਕ ਜਾਂ ਜਿਹੜੇ ਇੱਛੁਕ ਆ ਪੜ੍ਹਨ ਵਾਲੇ ਉਹਨਾਂ ਤੱਕ ਭੇਜੂਗਾ ਜੋ ਪੜ੍ਹਨ ਲਾਇਕ ਹੋਈ।
ਸਹੀ ਗੱਲ ਹੈ ਜੀ। ਹੂੰ।
ਜੇ ਮੈਂ ਦੇਖਾਂ ਵੀ ਸੋਹਣੀ ਟੇਬਲ ਬੁੱਕ ਬਣਾਈ ਆ ਤੇ ਉਹਦੇ ਵਿੱਚ ਪਰੋਸ ਰੱਖਿਆ ਹੋਇਆ ਸਾਰਾ ਕੁਝ ਹੋਰ, ਤੇ ਮੈਂ ਕੀ ਕਰਨਾ ਉਸ ਚੀਜ਼ ਨੂੰ? ਮੈਂ ਕਿਉਂ ਉਸ ਨੂੰ ਬੜੋਤਰੀ ਕਰੂੰਗਾ? ਮੈਂ ਪਾਪੀ ਹੋਊਂਗਾ ਜੇ ਉਸ ਨੂੰ ਬੜਾਵਾ ਦੇਊਂਗਾ ਤਾਂ, ਫਿਰ ਮੈਂ ਕਾਹਦਾ ਸਿੱਖ ਰਹਿ ਗਿਆ ਜੇ ਮੈਂ ਆਪਦੀ ਉਹੀ ਨਾ ਕੀਤਾ।
ਬਿਲਕੁਲ ਸਹੀ ਗੱਲ ਹੈ।
ਸੋ ਇੱਥੇ ਸਿੰਪਲ ਜੀ ਗੱਲ ਆ, ਆਪਾਂ ਨੂੰ ਸੁਖਵੰਤ ਸਿੰਘ, ਆਪਾਂ ਨੂੰ ਨਾ ਇਸ ਸਾਰੇ ਘਟਨਾਕ੍ਰਮ ਤੋਂ ਅਸੀਂ ਬਹੁਤ ਝਾੜ ਚੰਬ ਕਰਤੀ ਸਾਰਿਆਂ ਦੀ। ਸੋਸ਼ਲ ਮੀਡੀਆ ਤੇ ਤਾਂ ਇਹੋ ਜਿਹੀ ਸ਼ਬਦਾਵਲੀ ਜਿਵੇਂ ਲਿਖੀ ਜਾਂਦੀ ਹੈ ਉਹ ਲਿਖੀ ਗਈ, ਸਭ ਕੁਝ ਹੋ ਗਿਆ। ਹੁਣ ਸਾਨੂੰ ਇਹ ਚੀਜ਼ ਦਾ ਪ੍ਰਣ ਲੈਣਾ ਚਾਹੀਦਾ ਵੀ ਅੱਗੇ ਤੋਂ ਅਸੀਂ ਆਹ ਚੀਜ਼ ਦਾ ਜ਼ਰੂਰ ਸਬਕ ਲੈ ਜਾਈਏ, ਜਿੱਥੇ ਸਾਡੀਆਂ ਭਾਵਨਾਵਾਂ, ਇਕੱਲੇ ਅਸੀਂ ਸਿੱਖ ਧਰਮ ਦੀ ਨਹੀਂ ਗੱਲ ਕਰਦੇ ਯਾਰ, ਕਿਸੇ ਵੀ ਧਰਮ ਦੀ, ਜਿਹੜਾ ਧਰਮ ਹਰੇਕ ਲਈ ਉਹਦੇ ਲਈ ਵੱਡਾ, ਉਸ ਧਰਮ ਦੀ ਕਿਸੇ ਥਾਂ ਤੇ ਖਿੱਲੀ ਨਾ ਉਡਾਈਏ, ਕਿਤੇ ਇਹੋ ਜਿਹੀ ਗਲਤ ਗੱਲ ਨਾ ਕਰੀਏ ਜਿੱਥੇ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੋਵੇ।
ਹਾਂਜੀ, ਕਿਸੇ ਵੀ ਧਰਮ ਦਾ ਹੋਵੇ, ਸਹੀ ਗੱਲ ਹੈ। ਨਹੀਂ, ਗੱਲ ਦੇਖੋ ਸੈਂਸਿਟਿਵ ਮੁੱਦਾ, ਗੱਲ ਕਰਨੀ ਤਾਂ ਵੈਸੇ ਇਹਦੇ 'ਤੇ ਬਣਦੀ ਵੀ ਨਹੀਂ ਸੀ, ਪਰ ਜੇ ਨਾ ਕਰੀਏ ਤਾਂ ਵੀ ਅਸੀਂ ਗੁਨਾਹਗਾਰ ਹੁੰਦੇ ਹਾਂ।
ਜੀ।
ਧਾਰਮਿਕ ਮੁੱਦਾ ਇੱਕ ਇੱਦਾਂ ਦਾ ਮੁੱਦਾ ਹੁੰਦਾ ਕਿ ਜਿਹੜਾ ਸਾਡੇ ਨਾਲ ਸਦੀਆਂ ਤੋਂ ਚੱਲਦਾ ਆ ਰਿਹਾ ਹੈ ਨਾ, ਅਤੇ ਇਹ ਚੱਲਣਾ ਵੀ ਹੈ ਜਦੋਂ ਤੱਕ ਬੰਦੇ ਦਾ ਹੈਗਾ ਉਦੋਂ ਤੱਕ ਕੋਈ ਵੀ ਧਰਮ ਹੈ ਉਹ ਨਾਲ ਨਾਲ ਹੀ ਉਹਦੇ ਨਾਲ ਚੱਲਣਾ ਹੁੰਦਾ ਧਰਮ। ਪਰ ਜਿੱਦਾਂ ਚਲੋ ਇਹ ਪਰਸਨਲੀ ਕਿਸੇ ਨਾਲ ਹੋ ਗਿਆ ਹੋ ਗਿਆ, bir singh ਨੇ ਕੋਈ ਜਾਣ ਬੁੱਝ ਕੇ ਨਹੀਂ ਕੀਤਾ ਅਤੇ ਨਾ ਜਿਹੜੇ ਉੱਥੇ ਬੰਦੇ ਸੀ ਉਹਨਾਂ ਨੇ ਕੋਈ ਜਾਣ ਬੁੱਝ ਕੇ ਕੀਤਾ। ਅਤੇ ਗੱਲਾਂ ਹੁੰਦੀਆਂ ਨੇ ਕਈ ਵਾਰੀ, ਪਰਮਾਤਮਾ ਕਾਰਜ ਕਰਵਾਉਂਦਾ ਹੁੰਦਾ ਕਿਸੇ ਕੋਈ ਨਾ ਕੋਈ ਉਹ 'ਚ ਵਿਘਨ ਪੈਣਾ ਜਾਂ ਕੁਛ ਕਹਿਣਾ, ਉਹ ਹੁੰਦੀਆਂ ਨੇ। ਕਿਸੇ ਨੂੰ ਵੱਡਾ ਰੁਤਬਾ ਦੇਣਾ ਹੁੰਦਾ, ਕਿਸੇ ਨੂੰ ਪਰਮਾਤਮਾ ਨੇ ਰੁਤਬਾ ਲੈ ਕੇ ਖੋਹਣਾ ਹੁੰਦਾ। ਪਰ ਜਿਹੜੇ ਸਾਡੇ ਵਰਗੇ ਫਿਰ ਜੜ੍ਹਾਂ ਜੀ ਆਪਣਾ ਜਾਬਾਂ ਭੇੜਦੇ ਨੇ ਕਿ ਭਾਈ ਇਹ ਕਹਿ ਲਓ, ਇਹ ਹੋ ਲਓ, ਇਹ ਚੱਕ ਲਓ, ਇਹਨੂੰ ਚੱਕ ਲਓ ਕੋਈ, ਉਹ ਗੱਲਾਂ ਅਲੱਗ ਨੇ। ਪਰ ਜਿੱਦਾਂ ਬਾਈ ਜੀ ਨੇ ਕਿਹਾ ਕਿ ਵੀ ਹਰ ਇੱਕ ਬੰਦੇ ਨੂੰ ਸੋਚਣ ਦਾ ਇੱਥੇ ਬਣਦਾ ਕਿ ਭਾਈ ਜੇ ਕਿਤੇ ਕੋਈ ਗਲਤ ਹੁੰਦਾ, ਇੱਕ ਬੰਦਾ ਨਾ ਹਾ ਦਾ ਨਾਅਰਾ ਮਾਰੇ ਉੱਥੇ, ਆਪਣੀ ਜ਼ਿੰਮੇਵਾਰੀ ਸਮਝੀਏ। ਕਿਤੇ ਨਾ ਕਿਤੇ ਹੁਣ ਗੁਰੂ ਘਰਾਂ 'ਚ ਵੀ ਹੁੰਦਾ ਕੰਮ, ਕਿਤੇ ਹੋਰ ਸਟੇਜਾਂ 'ਤੇ ਵੀ ਹੁੰਦਾ। ਅਸੀਂ ਜੇ ਉੱਥੇ ਉਹ ਚੀਜ਼ ਨੂੰ ਬਦਲ ਨਹੀਂ ਸਕਦੇ ਤਾਂ ਉਹ ਪਿੱਛੇ ਜ਼ਰੂਰ ਹਟ ਜਾਈਏ, ਉਹਦਾ ਭਾਗੀਦਾਰੀ ਨਾ ਬਣੀਏ।
ਬਈ ਕੱਲੇ ਦੀ ਪਾਵਰ ਦਿਖਾਉਣ ਦਾ ਮੌਕਾ ਸੀ ਇੱਥੇ, ਕੱਲੇ ਬੰਦੇ ਦੀ, ਜਿਹਨੂੰ ਲੋਕ ਐ ਸਮਝਦੇ ਨੇ ਕੱਖ ਵੀ ਨਹੀਂ।
ਹਾਂਜੀ, ਹੂੰ,
ਮੰਨ ਲਓ ਉੱਥੇ ਕੋਈ ਰਿਕਸ਼ਾ ਚਾਲਕ ਹੀ ਬੈਠਾ ਹੁੰਦਾ ਤੇ ਉਹਨੂੰ ਇਹ ਮੱਤ ਆ ਜਾਂਦੀ ਵੀ ਆਹ ਕੀ ਹੋਈ ਜਾਂਦਾ, ਤੇ ਉਹ ਖੜਾ ਹੋ ਕੇ ਇੱਕ ਚੀਕ ਮਾਰ ਦਿੰਦਾ।
ਹਾਂਜੀ,
ਕਿਸੇ ਬੰਦੇ ਦੀ ਜ਼ਮੀਰ ਨਹੀਂ ਕਰਦੀ ਸੀ ਵੀ ਉਹਨੂੰ ਕੁੱਟਦੇ ਜਾਂ ਮਾਰਦੇ ਜਾਂ ਐਕਟ ਨਾ ਕਰਦੇ, ਉਲਟਾ ਸਾਰੇ ਸ਼ਾਂਤ ਹੋ ਕੇ ਭਿੱਗੀ ਬਿੱਲੀ ਹੋ ਕੇ ਬਹਿ ਜਾਣਾ ਸੀ ਉਹਨਾਂ ਨੇ।
ਨਹੀਂ ਨਹੀਂ, ਕਿਉਂਕਿ ਉਹ
ਹੁਣ ਤੁਸੀਂ ਦੇਖੋ ਵੀ ਇੱਕ ਬੰਦੇ ਦਾ ਐਕਟ ਕਿੱਥੇ ਕੋਨੂੰ ਪਹੁੰਚਾ ਦਿੰਦਾ। ਪਿਛਲੇ ਦਿਨੀ ਬਠਿੰਡੇ ਇੱਕ ਘਟਨਾਕ੍ਰਮ ਹੋਇਆ, ਗੱਡੀ ਡਿੱਗ ਪੈਂਦੀ ਹੈ ਨਹਿਰ 'ਚ, ਠੀਕ ਆ, ਦਸ ਬੰਦੇ ਉਹਦੇ 'ਚ ਤੜਫ ਰਹੇ ਆ, ਪਰ ਇੱਕ ਬੰਦਾ ਖੜਾ, ਇੱਕ ਬਾਅਦ 'ਚ ਪੁਲਿਸ ਵਾਲਾ, ਦੋ ਜਣੇ ਆ, ਉਹਨਾਂ ਨੇ ਛਾਲ ਮਾਰੀ ਬਚਾ ਲਏ ਉਹ। ਕੱਲ ਮੁੱਖ ਮੰਤਰੀ ਨੇ ਘਰੇ ਤੱਕ ਸੱਦ ਕੇ ਸਨਮਾਨ ਕਰਿਆ ਉਹਨਾਂ ਦਾ, ਠੀਕ ਆ, ਸਾਰੇ ਚਰਚਾ ਦਾ ਵਿਸ਼ਾ ਬਣੇ। ਕੋਈ ਉਹ ਨਾ ਤਾਂ ਇਸ ਮਨਸ਼ਾ ਨਾਲ ਗਏ ਸੀ ਉੱਥੇ ਵੀ ਅਸੀਂ ਅੱਜ ਤੋਂ ਬਾਅਦ ਹੀਰੋ ਬਣ ਜਾਂਗੇ, ਨਾ ਉੱਥੋਂ ਦੀ ਲੰਘਦੇ ਉਸ ਟਾਈਮ ਤੇ ਟਾਈਮਿੰਗ ਕਿਵੇਂ ਭਿੜਿਆ, ਸਾਰਾ ਕੁਝ ਹੋ ਗਿਆ, ਕਿਉਂਕਿ ਉਹਨਾਂ ਨੂੰ ਵਡਿਆਈ ਮਿਲਣੀ ਸੀ।
ਹਾਂਜੀ, ਬਸ ਬਸ
ਸਾਹਿਬ ਨੇ ਉਹਨਾਂ ਨੂੰ ਚੁਣ ਰੱਖਿਆ ਸੀ ਉਸ ਵਡਿਆਈ ਲਈ।
ਸਹੀ ਗੱਲ ਹੈ।
ਸੋ
ਕੌਨਫੀਡੈਂਸ ਦਾ ਵੀ ਹੁੰਦਾ ਹੈ, ਕਈ ਵਾਰੀ ਬੰਦਿਆਂ 'ਚ ਕੌਨਫੀਡੈਂਸ ਨਹੀਂ ਹੁੰਦਾ, ਚਾਰ ਬੰਦਿਆਂ 'ਚ ਖੜ੍ਹਨ ਖੜ੍ਹਨ ਦਾ ਹੁੰਦਾ, ਪਰ ਕੌਨਫੀਡੈਂਸ ਉੱਥੋਂ ਹੀ ਮਿਲਦਾ ਹੁੰਦਾ। ਜਾਂ ਤਾਂ ਕਹਿੰਦਾ ਬੰਦੇ ਨੂੰ ਪੈਸਾ ਕੌਨਫੀਡੈਂਸ ਦਿੰਦਾ, ਜਾਂ ਤੁਹਾਨੂੰ ਨੌਲੇਜ ਜਿਹੜਾ ਗਿਆਨ ਹੁੰਦਾ ਉਹ ਕੌਨਫੀਡੈਂਸ ਹੁੰਦਾ। ਹੁਣ ਜਿਹੜੇ ਬੰਦੇ ਨੂੰ ਗੁਰੂ ਬਾਰੇ ਕੋਈ ਗਿਆਨ ਹੀ ਨਹੀਂ ਹੈ, ਜਾਂ ਕੋਈ ਗੁਰੂ ਤੇਗ ਬਹਾਦਰ ਸਿੰਘ ਬਾਰੇ, ਸ਼ਹੀਦੀ ਬਾਰੇ ਜਾਂ ਕੁਛ ਕਹਿ ਲਓ, ਉਹ ਬੰਦਾ ਵੀ ਕਈ ਵਾਰੀ ਯਾਰ ਮੈਨੂੰ ਪਤਾ ਹੀ ਨਹੀਂ ਮੈਂ ਕੀ ਬੋਲਾਂ, ਉੱਥੇ ਵੀ ਕਿਤੇ ਬੰਦਾ ਰੁਕ ਜਾਂਦਾ।
ਹੂੰ
ਪਰ ਜਿੱਦਾਂ ਤੁਸੀਂ ਕਿਹਾ ਇਹ ਵਡਿਆਈ ਉਸੇ ਨੂੰ ਮਿਲਣੀ ਹੈ ਜਿਹਨੂੰ ਦੇਣੀ ਹੈ ਮਹਾਰਾਜ ਨੇ।
ਸਾਡੀ ਗੱਲ ਕਰਨ ਦਾ ਮੁੱਦਾ ਕੋਈ ਵਧਾਉਣਾ ਦਾ ਨਹੀਂ ਸੀਗਾ, ਸਾਡਾ ਇਹ ਸੀਗਾ ਵੀ ਆਪਾਂ ਅੱਗੇ ਨੂੰ ਕੀ ਕਰਨਾ। ਵੱਡੇ ਵੱਡੇ ਮੁੱਦੇ ਹੁੰਦੇ ਨੇ, ਕਿਤੇ ਨਾ ਕਿਤੇ ਆਪਾਂ ਉਹ 'ਚ ਚੰਗੀ ਪੋਜ਼ੀਟਿਵਿਟੀ ਲੈ ਕੇ ਆਈਏ। ਕੋਈ ਗੱਲ ਜਿਹੜੀ ਬਣਦੀ ਹੈ, ਕੋਈ ਸੁਲਝਦੀ ਹੈ, ਬਾਹਰ ਵੀ ਗੁਰੂ ਘਰਾਂ 'ਚ ਹੁੰਦੀ ਹੈ ਜਾਂ ਆਪਣੀ ਕਮਿਊਨਿਟੀ 'ਚ ਹੁੰਦੀਆਂ ਨੇ, ਉਹਨੂੰ ਤਰੀਕੇ ਨਾਲ ਗੱਲ ਸੁਲਝਾ ਕੇ ਤਰੀਕੇ ਨਾਲ ਉਹ ਅੱਗੇ ਲੈ ਕੇ ਜਾਈਏ, ਨਾ ਕਿ ਉਹਦਾ ਬਾਤ ਦਾ ਬਤੰਗੜ ਬਣਾਈਏ। ਸੋ ਇੰਨੀਆਂ ਕੁ ਗੱਲਾਂ ਬਾਤਾਂ ਸੀਗੀਆਂ ਜੀ।
ਬਿਲਕੁਲ ਬਿਲਕੁਲ
ਅਤੇ ਇਹ ਸਾਡੇ ਵੱਲੋਂ ਆਪਣਾ ਜਿਹੜਾ ਸੀਗਾ ਛੋਟਾ ਮੋਟਾ ਤਿਲ ਫੁੱਲ ਹੈ, ਜਿਹੜੀ ਗੱਲਬਾਤ ਸਾਨੂੰ ਆਉਂਦੀ ਆ ਬਾਈ ਜੀ ਵੱਲੋਂ, ਉਹ ਅਸੀਂ ਤੁਹਾਡੇ ਸਨਮੁਖ ਰੱਖੀਆਂ ਨੇ। ਕੋਈ ਕਿਸੇ ਦਲੀਲ ਨਹੀਂ, ਕੋਈ ਚੰਗਾ ਨਹੀਂ, ਕੋਈ ਮਾੜਾ ਨਹੀਂ, ਪਰਮਾਤਮਾ ਦੀ ਰਜ਼ਾ ਸਭ ਕੁਛ ਰਾਜੀ ਹੈ।
ਬਿਲਕੁਲ ਜੀ, ਬਿਲਕੁਲ
ਸੋ ਅੱਜ ਦੇ ਸ਼ੋਅ ਦੀ ਅਸੀਂ ਅੱਜ ਦੀ ਸਮਾਪਤੀ ਕਰਦੇ ਹਾਂ ਅਤੇ ਅਗਲੇ ਸ਼
ਜੀ ਜੀ ਬਿਲਕੁਲ। ਜਾਂਦੇ ਜਾਂਦੇ ਇੰਨਾ ਜ਼ਰੂਰ ਕਹੀਏ ਵੀ ਪ੍ਰਣ ਜ਼ਰੂਰ ਕਰਿਓ ਅੱਜ ਤੋਂ ਬਾਅਦ ਵੀ ਜਿੱਥੇ ਵੀ ਤੁਸੀਂ ਕੁਝ ਗਲਤ ਹੁੰਦਾ ਦੇਖੋ, ਉੱਥੇ ਮੈਜੋਰਿਟੀ ਦੀ ਉਡੀਕ ਨਾ ਕਰਿਓ ਜਾਂ ਮੈਜੋਰਿਟੀ ਤੋਂ ਡਰਿਓ ਨਾ।
ਹਾਂਜੀ
ਤੁਹਾਨੂੰ ਬਾਹਰ ਕੱਢ ਦੇਣ, ਤੁਹਾਨੂੰ ਕੁਝ ਵੀ ਕਰਨ, ਤੁਸੀਂ ਆਪਦਾ ਫਰਜ਼ ਨਿਭਾ ਕੇ ਪਾਸੇ ਹੋ ਜਾਓ ਵੀ ਆਹ ਭਾਈ ਚੀਜ਼ ਇੱਥੇ ਸਹੀ ਨਹੀਂ ਹੈ, ਬਸ।
ਚੰਗੇ ਨੂੰ ਚੰਗਾ ਕਹੋ, ਮਾੜੇ ਨੂੰ ਮਾੜਾ ਕਹੋ। ਸਹੀ ਗੱਲ ਹੈ ਜੀ। ਆਪਣਾ ਫਰਜ਼ ਨਿਭਾਓ, ਚੰਗੇ ਨੂੰ ਚੰਗਾ ਅਤੇ ਮਾੜੇ ਨੂੰ ਮਾੜਾ ਕਹਿਣ ਦਾ ਜਿਗਰਾ ਦਿਖਾਓ। ਸੋ ਦਿਓ ਜੀ ਸਾਨੂੰ ਆਗਿਆ ਅਤੇ ਮਿਲਦੇ ਹਾਂ ਅਗਲੇ ਸ਼ੋਅ 'ਤੇ ਕਿਸੇ ਹੋਰ ਮੁੱਦੇ ਨਾਲ। ਉਦੋਂ ਤੱਕ ਹੱਸਦੇ ਵੱਸਦੇ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।